ਇੱਕ ਪਿਓ ਵੱਲੋਂ ਆਪਣੇ ਦੋ ਬੱਚਿਆਂ ਦੇ ਨਾਲ ਆਤਮ ਹੱਤਿਆ ਕੀਤੀ ਹੈ। ਮਜਬੂਰੀ ਅਤੇ ਗਰੀਬੀ, ਇਹ ਦੋ ਜਿਹੜੀਆਂ ਚੀਜ਼ਾਂ ਨੇ ਬੰਦੇ ਨੂੰ ਬੇਬਸ ਕਰ ਦਿੰਦੀਆਂ ਨੇ।
ਵੀਰ, ਕੋਈ ਕੰਮ ਕਾਰ ਨਹੀਂ ਸੀ ਮਿਲਦਾ। ਜਿੱਥੇ ਦਿਹਾੜੀ ਪਤਾ ਕਰਨ ਜਾਣਾ, ਕਿਤੇ ਨਾ ਕੰਮ ਮਿਲਣਾ ਤੇ ਖਾਲੀ ਹੱਥ ਆ ਜਾਣਾ। ਕਿਤੇ ਵੀ ਦਿਹਾੜੀ ਨਾ ਮਿਲਣੀ।
ਇਹਨੇ ਵੀਰ ਜੀ ਦਲੀਆ ਬਣਾਇਆ, ਉਹਦੇ ਵਿੱਚ ਕੁੱਟ ਕੇ ਫੇਰ ਦਵਾਈ ਇਹਨੂੰ ਦਿੱਤੀ ਉਹਨਾਂ ਨੂੰ, ਬੱਚਿਆਂ ਨੂੰ।
ਬਹੁਤ।
ਹਾਂਜੀ।
ਭਾਈ, ਇਹ ਮਾਸੂਮ ਜਿਹਾ ਜਿਹੜਾ ਬੱਚਾ ਹੈ, ਵੀਰ ਦੱਸ ਰਿਹਾ ਕਿ ਜੇ ਉਹ ਵੀ ਇੱਥੇ ਮੌਜੂਦ ਹੁੰਦਾ ਤਾਂ ਸ਼ਾਇਦ ਇਸ ਦਾ ਪਿਤਾ ਜਿਹੜਾ ਹੈ ਉਹ ਇਸ ਨੂੰ ਵੀ ਜ਼ਹਿਰ ਦੇ ਦਿੰਦਾ, ਕਿਉਂਕਿ ਇਹ ਮਜਬੂਰੀ ਹੱਦੋਂ ਵੱਧ ਵਧੀ।
ਇੱਥੇ ਘਰ ਦੇ ਵਿੱਚ ਕਹਿੰਦੇ ਆਹ ਕੰਮ ਕਰ ਲਿਆ, ਇਹਨੂੰ ਛੱਡ ਕੇ ਆਇਆ ਵਾ ਆਪਣੀ ਵਾਈਫ ਨੂੰ ਅਟਾਰੀ ਕੰਮ ਤੇ ਛੱਡ ਕੇ ਆਇਆ ਵੀ ਤੂੰ ਕੰਮ ਤੇ ਚੱਲ, ਉਹਨੂੰ ਕੰਮ ਤੇ ਛੱਡ ਕੇ ਆਇਆ। ਆਪ ਵੀ ਖਾਣੇ ਕੰਮ ਦਾ ਪਤਾ ਕਰਨ ਗਿਆ ਸੀ, ਮਿਲਿਆ ਨਹੀਂ, ਘਰ ਵਾਪਸ ਆ ਗਿਆ।
ਇਹ ਨੌਜਵਾਨ ਰਹਿੰਦਾ ਸੀ ਆਪਣੇ ਪਰਿਵਾਰ ਦੇ ਨਾਲ, ਦੋ ਧੀਆਂ ਦੇ ਨਾਲ, ਇੱਕ ਬੇਟਾ ਹੈ ਅਤੇ ਹੁਣ ਧਰਮ ਪਤਨੀ ਹੈ ਜਿਹੜੀ, ਉਹਦਾ ਰੋ ਰੋ ਬੁਰਾ ਹਾਲ ਹੈ। ਬਾਲਿਆਂ ਵਾਲੀ ਛੱਤ ਹੈ, ਤਾਂ ਇੱਥੇ ਹੀ ਇਹ ਪਰਿਵਾਰ ਜਿਹੜਾ ਰਹਿ ਰਿਹਾ ਸੀ।
ਦਿਹਾੜੀਆਂ ਨਹੀਂ ਮਿਲਦੀਆਂ ਵਿਚਾਰੇ ਨੂੰ ਕਿਤੇ। 4-500 ਰੁਪਏ ਦਿਹਾੜੀ ਨਾਲ ਭਾਜੀ ਬਣਦਾ ਵੀ ਕੀ, ਪਰਿਵਾਰ ਨੂੰ ਪਾਲਣਾ ਬੜਾ ਔਖਾ। 4-500 ਰੁਪਏ ਦਿਹਾੜੀ ਕਿੰਨੀ ਕੁ ਹੁੰਦੀ ਆ? ਹਰ ਇੱਕ ਖਰਚਾ ਜਿਹੜਾ ਤੁਹਾਨੂੰ ਪਤਾ, ਆਟਾ, ਸਭ ਕੁਝ ਸ਼ੈਵਾਂ ਜਿਹੜੀਆਂ ਮੁੱਲ ਦੀਆਂ ਮਿਲਦੀਆਂ ਅੱਜ ਕੱਲ੍ਹ, ਤੇ ਮੁਸ਼ਕਲਾਂ ਦੇ ਵਿੱਚ ਹੀ ਟੈਨਸ਼ਨ ਦੇ ਨਾਲ ਹੀ ਕਿਤੇ ਪਰਿਵਾਰ ਦੇ ਨਾਲ ਹੀ ਕੰਮ। ਤੁਹਾਡੇ ਸਾਹਮਣੇ ਉਹ ਦੱਸ ਰਹੇ ਨੇ ਕਿ ਇੱਕ ਦਿਨ ਸਾਡੇ ਕੋਲ ਕੋਈ ਪੈਸਾ ਨਹੀਂ ਹੈਗਾ ਸੀ ਤੇ ਉਤੋਂ ਦੁਕਾਨ ਤੋਂ ਵਿਚਾਰੇ ਨੇ 100 ਰੁਪਇਆ ਲਿਆ ਕੇ ਤੇ ਦੁੱਧ ਲਿਆ ਕੇ ਬੱਚੇ ਨੂੰ ਪਿਆਇਆ। ਕਿੰਨੀ ਮੁਸ਼ਕਲ, ਉਹਨੂੰ ਕੰਮ ਨਹੀਂ ਮਿਲਦਾ ਸੀ, ਕੰਮ ਕਰਕੇ ਉਹਨੇ ਫਿਰ ਆਪਣਾ ਕੋਈ ਨਾ ਕੋਈ ਡਿਸਾਈਡ ਕਰ ਲਿਆ। ਆੜਾ ਰਾਸ਼ਨ ਦੇ ਦਿੰਦੇ ਆ, ਉਹ 10-15 ਕਿਲੋ ਜਿੰਨਾ ਵੀ ਦਿੰਦੇ ਆ, ਰਾਸ਼ਨ ਨਾਲ ਕੀ ਗੁਜ਼ਾਰਾ ਹੁੰਦਾ ਤੁਸੀਂ ਦੱਸੋ? ਮਹੀਨਾ 2-3 ਮਹੀਨੇ ਦਾ ਰਾਸ਼ਨ ਆਉਂਦਾ, ਉਹਦੇ ਨਾਲ ਕੋਈ ਗੁਜ਼ਾਰਾ ਨਹੀਂ ਹੁੰਦਾ। ਅਸਲ ਦੇ ਵਿੱਚ ਚਾਹੀਦਾ ਨੌਜਵਾਨਾਂ ਨੂੰ ਕੋਈ ਅੱਗੇ ਆਉਣ, ਕੋਈ ਨੌਕਰੀ ਵਗੈਰਾ ਮਿਲੇ, ਉਹ ਆਪਣਾ ਘਰ ਦਾ ਸਰਕਲ ਚਲਾਉਣ।
ਅਸੀਂ ਇਸ ਵੇਲੇ ਅਟਾਰੀ ਦੇ ਨੇੜੇ ਦੇ ਪਿੰਡ ਸੂਰਾ ਵਿੱਚ ਮੌਜੂਦ ਹਾਂ, ਜਿੱਥੇ ਇੱਕ ਪਿਓ ਵੱਲੋਂ ਆਪਣੇ ਦੋ ਬੱਚਿਆਂ ਦੇ ਨਾਲ ਆਤਮ ਹੱਤਿਆ ਕੀਤੀ ਹੈ। ਮਜਬੂਰੀ ਅਤੇ ਗਰੀਬੀ, ਇਹ ਦੋ ਜਿਹੜੀਆਂ ਚੀਜ਼ਾਂ ਨੇ ਬੰਦੇ ਨੂੰ ਬੇਬਸ ਕਰ ਦਿੰਦੀਆਂ ਨੇ। ਤਾਂ ਹਾਲਾਤ ਇਹੋ ਜਿਹੇ ਬਣ ਜਾਂਦੇ ਨੇ, ਜਦੋਂ ਰਾਹ ਨਹੀਂ ਮਿਲਦਾ ਤਾਂ ਫਿਰ ਉਹ ਆਤਮ ਹੱਤਿਆ ਵਾਲਾ ਰਾਹ ਚੁਣਦਾ ਹੈ। ਪਰ ਇਹ ਰਾਹ ਇੰਨਾ ਵਧੀਆ ਨਹੀਂ ਹੈ, ਇੱਧਰ ਨਹੀਂ ਜਾਣਾ ਚਾਹੀਦਾ। ਪਰ ਪਿੱਛੇ ਜਿਹੜਾ ਹੈ ਪਰਿਵਾਰ ਰੋਂਦਾ ਰਹਿ ਜਾਂਦਾ ਹੈ। ਤਾਂ ਉਸੇ ਪਰਿਵਾਰ ਤਾਈਂ ਪਹੁੰਚੇ ਹਾਂ ਜਿੱਥੇ ਹੱਸਦਾ ਵਸਦਾ ਪਰਿਵਾਰ ਸੀ, ਪਰ ਇਸ ਵੇਲੇ ਜਿਹੜਾ ਹੈ ਮਾਤਮ ਵਾਲਾ ਮਾਹੌਲ ਬਣਿਆ ਹੋਇਆ ਹੈ, ਕਿਉਂਕਿ ਇਸ ਪਰਿਵਾਰ ਦੇ ਵਿੱਚ ਜਿਹੜੇ ਨੇ, ਜਿਹੜਾ ਪਰਿਵਾਰ ਦਾ ਮੋਢੀ ਸੀ ਉਹ ਦਿਹਾੜੀਦਾਰ ਸੀ, ਦਿਹਾੜੀ ਨਹੀਂ ਮਿਲਦੀ ਸੀ, ਤਾਂ ਜਿਸ ਦੇ ਚੱਲਦਿਆਂ ਉਸ ਨੂੰ ਜ਼ਰੂਰ ਆਤਮ ਹੱਤਿਆ ਵੱਲ ਰਾਹ ਚੁਣਨਾ ਪਿਆ ਹੈ। ਪਰ ਇਹ ਪਰਿਵਾਰ ਉਹੀ ਹੈ ਜਿਸ ਦਾ ਹੱਸਦਾ ਵਸਦਾ ਪਰਿਵਾਰ ਸੀ, ਅੱਜ ਜਿੱਥੇ ਮਾਤਮ ਵਾਲਾ ਮਾਹੌਲ ਹੈ। ਤਾਂ ਤੁਸੀਂ ਦੇਖ ਰਹੇ ਹੋ ਜਿਸ ਪਰਿਵਾਰ ਦੇ ਵਿੱਚ ਇਸ ਤਰ੍ਹਾਂ ਦਾ ਹਾਲਾਤ ਬਣ ਜਾਣ, ਮਜਬੂਰੀ ਬਣ ਜਾਵੇ, ਤਾਂ ਮਜਬੂਰੀ ਦੇ ਚੱਲਦਿਆਂ ਜ਼ਰੂਰ ਉਸਨੇ ਆਤਮ ਹੱਤਿਆ ਕੀਤੀ ਹੈ।
ਲਵਪ੍ਰੀਤ ਦਾ ਨਾਮ ਦਾ ਇਹ ਜਿਹੜਾ ਯੁਵਕ ਸੀ, ਉਸਨੇ ਜਦੋਂ ਦਿਹਾੜੀ ਨਹੀਂ ਮਿਲਦੀ ਰਹੀ ਤਾਂ ਉਸ ਦੇ ਚੱਲਦਿਆਂ ਦੱਸਿਆ ਜਾ ਰਿਹਾ ਕਿ ਆਪਣੀਆਂ ਦੋ ਮਾਸੂਮ ਧੀਆਂ ਦੇ ਨਾਲ ਉਹਨਾਂ ਨੂੰ ਜ਼ਹਿਰ ਦੇ ਦਿੱਤਾ ਤੇ ਆਪ ਵੀ ਜ਼ਹਿਰੀਲੀ ਦਵਾਈ ਪੀ ਲਈ, ਜਿਸ ਦੇ ਚੱਲਦਿਆਂ ਉਸ ਦੀ ਮੌਤ ਹੋ ਜਾਂਦੀ ਹੈ। ਤਾਂ ਗੱਲਬਾਤ ਜ਼ਰੂਰ ਕਰਾਂਗੇ ਪਰਿਵਾਰ ਨਾਲ, ਦੁੱਖ ਸਾਂਝਾ ਕਰਦੇ ਹਾਂ ਪਰਿਵਾਰ ਦੇ ਨਾਲ।
ਕੰਮ ਤੇ ਨਾ ਜਾਂਦੀ।
ਭੈਣ
ਆਏ ਬਾਬੀਆ, ਮੈਨੂੰ ਦੱਸ ਦਿੰਦਾ ਤੇ ਮੈਂ ਕੰਮ ਤੇ ਨਾ ਜਾਂਦੀ। ਮੈਨੂੰ ਪਤਾ ਹੁੰਦਾ ਤੇ ਮੈਂ ਕੰਮ ਤੇ ਨਾ ਜਾਂਦੀ। ਮੈਨੂੰ ਕੰਮ ਤੇ ਛੱਡ ਕੇ ਆਇਆ ਤੇ ਮੇਰੇ ਨਾਲ ਕੋਈ ਗੱਲ ਨਾ ਕੀਤੀ। ਬੜੇ ਦਿਨ ਹੋ ਗਏ ਵੇਲਾ ਬੈਠਾ, ਨਾ ਕੋਈ ਦਿਹਾੜੀ ਨਾ ਦੱਪਾ।
ਜ਼ਰੂਰ ਮਜਬੂਰੀ ਇਸ ਤਰ੍ਹਾਂ ਦੀ ਹੈ ਕਿ ਦਿਹਾੜੀ ਨਹੀਂ ਮਿਲ ਰਹੀ ਸੀ ਤਾਂ ਉਸ ਨੂੰ ਆਤਮ ਹੱਤਿਆ ਕਰਨੀ ਪਈ।
ਸਾਡਾ ਮੰਗ ਕੇ ਖਾਣ ਵਾਲਾ ਹਾਲ ਹੋਇਆ।
ਅਸੀਂ ਮਾਫੀ ਚਾਹੁੰਦੇ ਹਾਂ ਕਿ ਇਹੋ ਜਿਹੇ ਹਾਲਾਤਾਂ ਦੇ ਵਿੱਚ ਪਰਿਵਾਰ ਦਾ ਹੀ ਪਹੁੰਚਣਾ ਪੈਂਦਾ ਹੈ, ਦੁੱਖ ਵੰਡਾਉਣਾ ਪੈਂਦਾ ਹੈ। ਤਾਂ ਇਹ ਉਹਨਾਂ ਦੇ ਧਰਮ ਪਤਨੀ ਨੇ ਜਿਹੜੇ ਇਸ ਵੇਲੇ ਰੋ ਰਹੇ ਨੇ, ਕਿਉਂਕਿ ਪਰਿਵਾਰ ਦਾ ਮੋਢੀ ਸੀ, ਉਸ ਦੇ ਸਿਰ ਤੇ ਪਰਿਵਾਰ ਚੱਲਦਾ ਸੀ। ਤਾਂ ਭੈਣ ਜੀ, ਕੀ ਨਾਮ ਹੈ ਤੁਹਾਡਾ ਅਤੇ ਕੀ ਹੋਇਆ ਸੀ, ਦੱਸੋ ਜੀ ਥੋੜ੍ਹਾ ਜਿਹਾ।
ਮੇਰਾ ਨਾਮ ਕੁਲਦੀਪ ਕੌਰ ਜੀ।
ਕੀ ਮਜਬੂਰੀ ਬਣ ਗਈ ਕਿ ਇਸ ਤਰ੍ਹਾਂ ਉਹਨਾਂ ਨੂੰ ਆਤਮ ਹੱਤਿਆ ਕਰਨੀ ਪਈ ਹੈ?
ਮੇਰੇ ਕੋਈ ਕੰਮ ਕਾਰ ਨਹੀਂ ਸੀ ਮਿਲਦਾ। ਜਿੱਥੇ ਦਿਹਾੜੀ ਪਤਾ ਕਰਨ ਜਾਣਾ, ਕਿਤੇ ਨਾ ਕੰਮ ਮਿਲਣਾ ਤੇ ਖਾਲੀ ਹੱਥ ਆ ਜਾਣਾ। ਹਾਏ, ਕਿਤੇ ਵੀ ਦਿਹਾੜੀ ਨਾ ਮਿਲਣੀ।
ਪਰਿਵਾਰ ਦੇ ਵਿੱਚ ਕਿੰਨੇ ਮੈਂਬਰ ਨੇ ਤੁਹਾਡੇ, ਤਾਂ ਹੋਰ ਕਿੰਨੇ ਮੈਂਬਰ ਰਹਿੰਦੇ?
ਹਾਏ, ਮੇਰੇ ਤਿੰਨ ਬੱਚੇ ਤੇ ਦੋਵੇਂ ਜੀ ਆਈ, ਔਰ ਕੋਈ ਨਾ, ਨਾ ਮੇਰਾ ਸੱਸ ਤੇ ਨਾ ਮੇਰਾ ਸਹੁਰਾ।
ਆ ਬੱਚਾ ਹੈ।
ਬੇਟੀਆਂ ਦੀ ਉਮਰ ਕਿੰਨੀ ਸੀ, ਜਿਹੜੀਆਂ ਮਾਸੂਮ ਧੀਆਂ ਸੀ ਤੁਹਾਡੀਆਂ, ਕਿੰਨੀ ਕਿੰਨੀ ਉਮਰ ਦੀਆਂ ਸੀ?
ਮੇਰੀ ਵੱਡੀ ਬੇਟੀ ਦੀ ਉਮਰ 7 ਸਾਲ ਤੇ ਛੋਟੀ ਦੀ 4 ਸਾਲ ਦੀ।
ਦੱਸਿਆ ਨਹੀਂ ਉਹਨਾਂ ਨੇ ਕੀ ਮਜਬੂਰੀ ਸੀ? ਕਿਉਂ ਜੇ ਤੁਸੀਂ ਜੀਵਨ ਸਾਥੀ ਸੀ ਉਹਨਾਂ ਦੇ, ਜੀਵਨ ਸਾਥੀ ਨਾਲ ਤਾਂ ਹਰ ਬੰਦਾ ਆਪਣੀ ਸਾਂਝੀ ਕਰਦਾ ਦਿਲ ਦੀ ਗੱਲ, ਤੁਹਾਡੇ ਨਾਲ
ਮੈਨੂੰ ਉਹਨਾਂ ਨੇ ਮੇਰੇ ਨਾਲ ਕੋਈ ਗੱਲ ਨਹੀਂ ਕੀਤੀ, ਕੋਈ ਗੱਲ ਨਹੀਂ ਕੀਤੀ। ਮੈਂ ਤੇ ਕੰਮ ਤੇ ਗਈ ਆ।
ਤੁਸੀਂ ਵੀ ਕੰਮ ਤੇ ਜਾਂਦੇ ਹੋ?
ਹਾਂਜੀ, ਮੈਂ ਅਟਾਰੀ ਜਾਂਦੀ ਫਰਨੀਚਰ ਹਾਊਸ ਦੇ।
ਕਿੱਥੇ ਜਾਂਦੇ ਤੁਸੀਂ?
ਉਹ ਤਾਂ ਵੀ ਮੈਨੂੰ ਇੰਨੀ ਤਨਖਾਹ ਨਹੀਂ ਮਿਲਦੀ, 5000 ਮਹੀਨੇ ਦਾ ਦਿੰਦੇ ਸੀ, ਜਿਹਦੇ ਨਾਲ ਅਸੀਂ ਗੁਜ਼ਾਰਾ ਕਰਦੇ ਆ।
ਤੁਹਾਡੇ ਨਾਲ ਦੱਸਿਆ ਨਹੀਂ ਉਹਨਾਂ ਨੇ ਕੀ ਮਨ ਤੇ ਬੋਝ ਹੈ? ਕਿਉਂਕਿ ਤੁਸੀਂ ਜੀਵਨ ਸਾਥੀ ਹੋ, ਤੁਹਾਨੂੰ ਆਪਣੇ ਮਨ ਦਾ ਬੋਝ ਨਹੀਂ ਦੱਸਿਆ ਉਹਨਾਂ ਨੇ?
ਇਹ ਵੀਰ ਮਜਬੂਰੀ ਬਣ ਗਈ, ਗਰੀਬੀ ਬਣ ਗਈ ਸਾਨੂੰ, ਕੰਮ ਨਹੀਂ ਸੀ ਕੋਈ ਮਿਲਦਾ। ਇਹ ਮਨ ਤੇ ਬੋਝ ਲੱਗਿਆ।
ਤਾਂ ਕੋਈ ਹੋਰ ਤਾਂ ਬੋਝ ਨਹੀਂ ਸੀ ਕਿ ਮਜਬੂਰੀ ਇਹੀ ਸੀ, ਗਰੀਬੀ ਸੀ ਬਸ?
ਮੇਰੀ ਮਜਬੂਰੀ ਸੀ, ਕੰਮ ਨਹੀਂ ਸੀ ਕੋਈ ਮਿਲਦਾ।
ਕੀ ਕਰਦੇ ਸੀ ਉਸ ਤੋਂ ਪਹਿਲਾਂ?
ਦਿਹਾੜੀ ਕਰਦੇ ਸੀ।
ਕਿੰਨੇ ਦਿਨ ਤੋਂ ਦਿਹਾੜੀ ਤੇ ਨਹੀਂ ਮਿਲ ਰਹੀ ਸੀ ਉਹਨਾਂ ਨੂੰ?
10-12 ਦਿਨ ਹੋ ਗਏ ਵੇਲੇ ਸੀ, ਕਿਤੇ ਮਿਲ ਗਈ ਕਿਤੇ ਨਾ ਮਿਲ ਗਈ। ਮੇਰੇ ਛੋਟੇ ਛੋਟਾ ਮੁੰਡਾ ਦੁੱਧ ਪੀਂਦਾ ਸੀ, ਇੱਕ ਦਿਨ ਦੁੱਧ ਲਈ ਵੀ ਸਾਡੇ ਕੋਲ ਪੈਸਾ ਨਾ ਕੋਈ, ਸਾਡੇ ਕੋਲ ਦੁੱਧ ਲਈ ਵੀ ਨਾ ਕੋਈ ਪੈਸਾ।
ਬੇਟੀਆਂ ਪੜ੍ਹਦੀਆਂ ਸੀ ਤੁਹਾਡੀਆਂ ਜੀ?
ਹਾਂਜੀ, ਜਾਂਦੀਆਂ ਸਰਕਾਰੀ ਸਕੂਲ। ਦੁਕਾਨ ਤੋਂ ਮੈਂ 100 ਰੁਪਇਆ ਲਈਦੇ, ਆਪਣੇ ਪੁੱਤ ਨੂੰ ਫੇਰ ਦੁੱਧ ਪਿਆਇਆ।
ਕਿੰਨੀ ਕੁ ਮਜਬੂਰੀਆਂ ਸੀ, ਕਿਉਂ ਇਸ ਤਰ੍ਹਾਂ ਦੇ ਹਾਲਾਤ ਬਣੇ ਨੇ? ਸ਼ੁਰੂ ਤੋਂ ਇਹੋ ਜਿਹੇ ਹਾਲਾਤਾਂ ਦੇ ਵਿੱਚ ਰਹਿ ਰਹੇ ਹੋ ਜਾਂ ਕਿਸ ਤਰ੍ਹਾਂ?
ਸਾਡਾ ਵੀ ਘਰ ਸ਼ੁਰੂ ਤੋਂ ਹੀ ਏਦਾਂ ਦਾ।
ਤੁਸੀਂ ਕੀ ਲੱਗਦੇ ਹੋ ਭੈਣ ਜੀ?
ਮੈਂ ਭੂਆ ਵਾਂ। ਪਹਿਲਾਂ ਮੇਰਾ ਮਾਂ ਪਿਓ ਮੁੱਕ ਗਿਆ, ਮੇਰੀ ਮਾਂ ਨੇ ਬੜੇ ਵਕਤ ਕੱਟੇ, ਪਿੰਡ ਦਾ ਕੰਮ ਕਰ ਕਰ ਕੇ ਸਾਨੂੰ ਪਾਲਿਆ, ਕਿਸੇ ਦਾ ਪੋਚਾ ਫੇਰ ਲਿਆ, ਇਹਦਾ ਪੀਣ ਕਰ ਲਿਆ। ਮੁੜ ਕੇ ਮੇਰੇ ਵੀਰ ਨੇ ਜੱਟਾਂ ਦੀਆਂ ਅਰਥੜੀਆਂ ਕੀਤੀਆਂ, ਖੁਰਲੀਆਂ 'ਚ ਰੁਲ ਗਿਆ, ਉਹਨੇ ਸੁਰਤ ਸੰਭਲੀ, ਸਾਨੂੰ ਵਿਆਹਿਆ। ਨਿੱਕੇ ਹੁੰਦੇ ਸਾਡਾ ਮਾਂ ਪਿਓ ਮੁੱਕ ਗਿਆ, ਛੋਟੇ ਛੋਟੇ ਦਾ ਪਿਓ।
ਕਿੰਨੀ ਉਮਰ ਸੀ ਤੁਹਾਡੇ ਪਤੀ ਦੀ ਜੀ?
ਬੜੇ ਵਜ਼ੀਰ ਦਾ ਹੀ ਬਣ ਗਿਆ।
ਕਿੰਨੀ ਕੁ ਉਮਰ ਦੇ ਸੀ ਉਹ?
24-25 ਸਾਲ ਦੀ।
ਮੁੜ ਕੇ ਵੀਰ ਨੂੰ ਇਸੇ ਦਾ ਪਿਓ ਵੀ ਕੈਂਸਰ,
ਤਾਂ ਪਰਿਵਾਰ ਦਾ ਉਹੀ ਮੋਢੀ ਸੀ, ਉਹਨਾਂ ਦੇ ਸਿਰ ਤੇ ਪਰਿਵਾਰ ਚੱਲ ਰਿਹਾ ਸੀ।
ਹੋਈ ਸੀ, ਔਰ ਸਾਡਾ ਕੋਈ ਨਹੀਂ ਸੀ।
ਲੋਹਾ ਹੀ ਵੀ ਰੱਬ ਨੇ ਖੋਲਿਆ, ਕੈਂਸਰ ਦਾ ਮਰੀਜ਼ ਬਣ ਗਿਆ।
ਸੱਸ ਸਹੁਰਾ ਵੀ ਪੂਰੇ ਹੋ ਗਏ, ਉਹਨਾਂ ਨੂੰ 4-5 ਸਾਲ ਹੋ ਗਏ। ਅਸੀਂ ਦੋਵੇਂ ਜੀ ਆਪਣਾ ਟਾਈਮ ਬਸ ਬੜਾ ਔਖਾ ਕਰਦੇ ਹਾਂ।
ਤੁਹਾਨੂੰ ਕਿਵੇਂ ਸੂਚਨਾ ਮਿਲਦੀ ਹੈ ਕਿ ਉਹਨਾਂ ਨੇ ਆਤਮ ਹੱਤਿਆ ਕਰ ਲਈ? ਤੁਹਾਨੂੰ ਕਿਵੇਂ ਪਤਾ ਚੱਲਿਆ?
ਮੈਂ ਕੰਮ ਤੇ ਗਈ ਹਾਂ, ਮੈਨੂੰ ਮਗਰੋਂ ਪਤਾ ਨਹੀਂ ਕਿਹਨੇ ਫੋਨ ਕੀਤਾ, ਮੈਨੂੰ ਕੋਈ ਨਾ ਸੁੱਝੀ। ਮੈਂ ਦੁਕਾਨ ਬੰਦ ਕਰਕੇ ਤੇ ਮੈਂ ਉੱਥੇ ਚਾਬੀਆਂ ਸੁੱਟ ਕੇ ਭੱਜ ਆਈ।
ਤੁਹਾਡੇ ਨਾਲ ਕਿਸੇ ਪਰਿਵਾਰ ਮੈਂਬਰ ਨਾਲ ਦੱਸਿਆ ਨਹੀਂ ਉਹਨੇ ਜੀ ਕੋਈ ਗੱਲ?
ਨਹੀਂ ਵੀਰ, ਗੱਲ ਨਹੀਂ ਕੀਤੀ ਮੇਰੇ ਨਾਲ। ਪਰਸੋਂ ਚਾਰ ਫੋਨ ਤੇ ਗੱਲ ਕੀਤੀ, ਬੜੀ ਸੋਹਣੀ, ਹੱਸਦੇ ਖੇਡਦੇ ਨੇ। ਕੋਈ ਦਿਲ ਦੀਆਂ ਨੀ ਦੱਸੀਆਂ, ਭੂਆ ਠੀਕ ਠਾਕ ਆ। ਮੈਂ ਕਿਹਾ ਮੈਂ ਠੀਕ ਆ ਪੁੱਤ। ਕੋਈ ਇਹੋ ਜਿਹੀ ਕੋਈ ਗੱਲ ਹੁੰਦੀ ਤੇ ਮੈਨੂੰ ਕੋਈ ਦੱਸਦਾ।
ਪਰ ਐਡੀ ਕਿੱਡੀ ਮਜਬੂਰੀ ਸੀ ਕਿ ਉਹਨੂੰ ਜਿਹੜਾ ਆਪਣੀ ਜੀਵਨ ਲੀਲਾ ਹੀ ਸਮਾਪਤ ਕਰ ਲਈ, ਕਿੱਡੀ ਕੁ ਵੱਡੀ ਮਜਬੂਰੀ।
ਮਜਬੂਰੀ ਇਹੋ ਹੀ ਅੜਚਨਾ ਹੀ ਲੈ ਗਿਆ ਨੂੰ। ਪਹਿਲਾਂ ਪਿਓ ਕੈਂਸਰ ਦਾ ਮਰੀਜ਼ ਬਣ ਗਿਆ, 8-9 ਲੱਖ ਰੁਪਇਆ ਲਾ ਕੇ ਗੁਰੂ ਨਾਨਕ ਹਸਪਤਾਲ ਅਸੀਂ ਧੱਕੇ ਖਾ ਕੇ, ਕੋਈ ਮੰਗ ਤੰਗ ਕੇ ਕੋਈ ਥਾਂ ਨਹੀਂ ਛੱਡਿਆ, ਸਾਡਾ ਵੀਰ ਵੀ ਨਾ ਬਚਿਆ। ਮੁੜ ਕੇ 2-3 ਸਾਲ ਬਾਅਦ ਮਾਂ ਵੀ ਮੁੱਕ ਗਈ ਉਹਦੀ, ਕਾਹਦੇ ਆਸਰੇ ਰਹਿ ਗਿਆ ਵਿਚਾਰਾ। ਧੱਕੇ ਤੁਹਾਡੇ ਇਹੋ ਜਿਹੀਆਂ ਮੁਸੀਬਤਾਂ ਹੀ ਬਣਦੀਆਂ ਆਈਆਂ ਸਾਡੇ ਤੇ, ਗਰੀਬੀ ਨੇ ਸਾਨੂੰ ਖਾ ਲਿਆ ਇਹ ਘਰ ਨੇ, ਸਾਡੀ ਗਰੀਬੀ ਨਹੀਂ ਮੁੱਕੀ ਇੱਥੋਂ।
ਆਪ ਉਹ ਦਿਹਾੜੀ ਤੇ ਜਾਂਦਾ ਸੀ ਵੀਰ?
ਦਿਹਾੜੀ ਦਾ ਭਾਈ ਕਦੀ ਮਿਲ ਗਿਆ, ਕਦੀ ਨਾ ਮਿਲ ਗਿਆ।
ਪਿਓ ਵੀ ਪਹਿਲਾਂ ਦਿਹਾੜੀ ਦੱਪਾ ਹੀ ਵਿਚਾਰਾ ਕਰਦਾ ਸੀ। ਤੈਨੂੰ ਦੱਸਿਆ ਵੀ ਵੀਰ ਜੱਟਾਂ ਦੀਆਂ ਖੁਰਲੀਆਂ 'ਚ ਮੇਰਾ ਵੀਰ ਰੁਲ ਗਿਆ ਸਾਰੀ ਉਮਰ ਹੀ। ਨਿੱਕੇ ਹੁੰਦੇ ਦਾ ਮਾਂ ਪਿਓ ਮਰ ਗਿਆ ਤੇ ਵਕਤਾਂ ਨੂੰ ਦਿਨ ਕੱਟੇ, ਸਾਨੂੰ ਪਾਲਿਆ, ਸਾਨੂੰ ਵਿਆਹਿਆ ਵਰਿਆ।
ਤੇ ਹਸਪੀਟਲ ਲੈ ਕੇ ਨਹੀਂ ਗਏ ਤੁਸੀਂ ਉਹਨੂੰ ਜਦੋਂ ਪਤਾ ਚੱਲਿਆ ਉਹਨੇ ਜ਼ਹਿਰੀਲੀ ਦਵਾਈ ਪੀ ਲਈ?
ਲੈ ਕੇ ਗਏ ਤੇ ਆ ਗਏ ਨਾ ਦਾਖਲ ਕੀਤਾ ਤੇ ਮੁੱਕ ਗਏ।
ਬੇਟੀਆਂ ਨੂੰ ਵੀ ਜ਼ਹਿਰ ਹੀ ਦੇ ਦਿੱਤਾ ਭੈਣ ਜੀ, ਕੀ ਹੋਇਆ ਉਹਨੇ ਬੇਟੀਆਂ ਨੂੰ ਵੀ ਜ਼ਹਿਰ ਹੀ ਦਿੱਤਾ?
ਬੇੜੀਆਂ ਨੂੰ ਵੀ ਵੀਰ ਜ਼ਹਿਰ ਹੀ ਦੇਤਾ ਤੇ ਆਪ ਵੀ ਖਾ ਲਿਆ। ਹੁਣ ਇਹਨਾਂ ਨੀ ਪਤਾ ਵੀ ਪਹਿਲਾਂ ਬੇੜੀਆਂ ਨੂੰ ਦੇਤਾ ਤੇ ਆਪ ਖਾਧਾ, ਇਹ ਮਾਲਕ ਹੀ ਜਾਣਦਾ।
ਜ਼ਹਿਰ ਪਤਾ ਨਹੀਂ ਚੱਲਿਆ ਕਿੱਥੋਂ ਲੈਂਦਾ, ਕਿਵੇਂ ਲੈਂਦਾ ਜ਼ਹਿਰ?
ਜਦੋਂ ਕਿਤੇ ਇਹਨੇ ਟਾਰੀ ਛੱਡ ਕੇ ਵੀਰ ਆਇਆ ਕੀਤਾ, ਉਦੋਂ ਹੀ ਕਿਤੇ ਲੈ ਆਇਆ। ਜੇ ਪਤਾ ਹੁੰਦਾ ਤੇ ਫਿਰ ਅਸੀਂ ਕਿਉਂ ਇਹ ਕੰਮ ਹੋਣ ਦਿੰਦੇ।
ਸਾਨੂੰ ਪਤਾ ਹੁੰਦਾ ਤੇ ਅਸੀਂ ਡੱਕਦੇ ਨਾਲ। ਮੇਰਾ ਜੀ ਕਰਦਾ ਈ ਮੇਰਾ ਵੇੜਾ ਵੇਲਾ ਹੋ ਜੇ, ਮੇਰੇ ਵਿਹੜੇ 'ਚ ਮੇਰੇ ਬੱਚੇ ਨੀ ਦੀਂਹਦੇ। ਹਾਏ।
ਜ਼ਰੂਰ ਜੀ, ਇਸ ਪਰਿਵਾਰ ਦੇ ਵਿੱਚ ਜਿੱਥੇ ਦੋ ਧੀਆਂ ਸੀ ਅਤੇ ਜਿਹੜਾ ਲਵਪ੍ਰੀਤ ਹੈ ਉਹ ਪਰਿਵਾਰ ਦਾ ਮੋਢੀ ਸੀ। ਜਿਵੇਂ ਪਰਿਵਾਰ ਵਾਲੇ ਦੱਸ ਰਹੇ ਨੇ ਕਿ ਦਿਹਾੜੀ ਨਹੀਂ ਮਿਲਦੀ ਪਈ ਸੀ ਥੋੜੇ ਦਿਨਾਂ ਤੋਂ, ਜਿਸ ਦੇ ਵਜ੍ਹਾ ਨਾਲ ਉਹ ਟੈਨਸ਼ਨ ਦੇ ਵਿੱਚ ਰਹਿ ਰਿਹਾ ਸੀ। ਮਜਬੂਰੀ ਬਣ ਗਈ ਇਹੋ ਜਿਹੀ ਕਿ ਉਸ ਨੂੰ ਆਪਣੀ ਜੀਵਨ ਲੀਲਾ ਹੀ ਸਮਾਪਤ ਕਰਨੀ ਪਈ ਹੈ। ਪਹਿਲਾਂ ਤੁਹਾਡੇ ਨਾਲ ਉਸ ਪਰਿਵਾਰ ਦੇ ਮੈਂ ਰਹਿਣ ਬਸੇਰੇ ਦੀਆਂ ਤਸਵੀਰਾਂ ਸਾਂਝੀਆਂ ਕਰ ਦਿੰਦਾ ਜਿੱਥੇ ਇਹ ਪਰਿਵਾਰ ਰਹਿ ਰਿਹਾ ਸੀ। ਹਾਲਾਤ ਇੰਨੇ ਜ਼ਿਆਦਾ ਵਧੀਆ ਵੀ ਨਹੀਂ ਹੈ, ਕਿਉਂਕਿ ਇਹੋ ਜਿਹੇ ਹਾਲਾਤਾਂ ਦੇ ਵਿੱਚ ਰਹਿਣਾ ਤੇ ਉੱਤੋਂ ਦਿਹਾੜੀ ਨਾ ਮਿਲਣਾ, ਮਜਬੂਰੀਆਂ ਬਣ ਜਾਂਦੀਆਂ ਨੇ। ਇਹ ਉਹ ਤਸਵੀਰਾਂ ਨੇ ਜਿੱਥੇ ਇਹ ਨੌਜਵਾਨ ਰਹਿੰਦਾ ਸੀ ਆਪਣੇ ਪਰਿਵਾਰ ਦੇ ਨਾਲ, ਦੋ ਧੀਆਂ ਦੇ ਨਾਲ, ਇੱਕ ਬੇਟਾ ਹੈ ਅਤੇ ਹੁਣ ਧਰਮ ਪਤਨੀ ਹੈ ਜਿਹੜੀ, ਉਹਦਾ ਰੋ ਰੋ ਬੁਰਾ ਹਾਲ ਹੈ, ਬਾਲਿਆਂ ਵਾਲੀ ਛੱਤ ਹੈ। ਤਾਂ ਇੱਥੇ ਹੀ ਇਹ ਪਰਿਵਾਰ ਜਿਹੜਾ ਰਹਿ ਰਿਹਾ ਸੀ। ਤਾਂ ਦਿਹਾੜੀ ਨਹੀਂ ਮਿਲਦੀ ਹੋਏਗੀ ਤਾਂ ਕੀ ਮਜਬੂਰੀ ਇਹੋ ਜਿਹੀ ਬਣੀ ਹੈ ਕਿ ਉਸ ਨੂੰ ਆਪਣੀ ਜੀਵਨ ਲੀਲਾ ਹੀ ਸਮਾਪਤ ਕਰਨੀ ਪਈ ਹੈ। ਇਸ ਵੇਲੇ ਪਿੰਡ ਦੇ ਵਿੱਚ ਜਿਹੜਾ ਹੈ ਪੂਰਾ ਇਹਦਾ ਪੂਰਾ ਮਾਤਮ ਛਾਇਆ ਹੋਇਆ ਹੈ। ਮਾਤਮ ਜੋ ਮਾਹੌਲ ਹੀ ਇਸ ਤਰ੍ਹਾਂ ਦਾ ਜੀ, ਹਰ ਅੱਖ ਜਿਹੜੀ ਹੈ ਅੱਥਰੂਆਂ ਨਾਲ ਭਰੀ ਹੋਈ ਹੈ, ਰੋਂਦੇ ਹੋਏ ਨਜ਼ਰ ਆ ਰਹੇ ਨੇ ਸਾਰੇ ਪਰਿਵਾਰ ਵਾਲੇ ਵੀ। ਤਾਂ ਬਾਈ ਨਾਲ ਵੀ ਗੱਲਬਾਤ ਕਰਦੇ ਆ, ਵੀਰ ਨਾਲ। ਬਾਈ ਜੀ, ਨਾਮ ਕੀ ਹੈ ਤੁਹਾਡਾ?
ਜੋਧਾ ਸਿੰਘ ਭਾਜੀ।
ਕਿਹੜਾ ਪਿੰਡ ਆਪਣਾ?
ਸ਼ੂਰਾ ਇਹ।
ਤੇ ਲਵਪ੍ਰੀਤ ਤੁਹਾਡੇ ਦੋਸਤ ਸੀ ਜਾਂ ਕਿਵੇਂ?
ਭਤੀਜਾ ਹੀ ਲੱਗਦਾ ਸੀ ਆਪਣਾ, ਬਹੁਤ ਚੰਗਾ ਇਹ ਮੁੰਡਾ ਉਤਰਾ, ਮਿਹਨਤ ਬੜੀ ਕਰਦਾ ਹੁੰਦਾ ਸੀ। ਦਿਹਾੜੀਆਂ ਧੂੜੀਆਂ ਵਿਚਾਰੇ ਨੂੰ ਨਾ ਮਿਲਣ ਕਰਕੇ ਇਤਨੇ ਜ਼ਿਆਦਾ ਮਜਬੂਰੀ ਕਿਤੇ ਇਹਨੂੰ ਆ ਗਈ, ਦੱਸਿਆ ਨਹੀਂ ਕਿਸੇ ਨੂੰ, ਨਾ ਆਪਣੇ ਚਾਚੇ ਨਾਲ ਕਿਸੇ ਨਾਲ ਗੱਲ ਕੀਤੀ ਇਹਨੇ। ਪਤਾ ਨਹੀਂ ਕੀ ਮਨ ਦੇ ਵਿੱਚ ਆਇਆ ਵਿਚਾਰ। 12-13 ਦਿਨ ਹੋ ਗਏ ਆ, ਕਹਿੰਦੇ ਵੀ ਘਰ ਦੇ ਟੈਨਸ਼ਨ ਮਜਬੂਰੀ ਦੇ ਨਾਲ ਹੀ ਹੋਇਆ ਕੰਮ ਇਹਦਾ। ਦਿਹਾੜੀਆਂ ਨਹੀਂ ਮਿਲਦੀਆਂ ਵਿਚਾਰੇ ਨੂੰ ਕਿਤੇ। 4-500 ਰੁਪਏ ਦਿਹਾੜੀ ਨਾਲ ਭਾਜੀ ਬਣਦਾ ਵੀ ਕੀ, ਪਰਿਵਾਰ ਨੂੰ ਪਾਲਣਾ ਬੜਾ ਔਖਾ। 4-500 ਰੁਪਏ ਦਿਹਾੜੀ ਕਿੰਨੀ ਕੁ ਹੁੰਦੀ ਆ? ਹਰ ਇੱਕ ਖਰਚਾ ਜਿਹੜਾ ਤੁਹਾਨੂੰ ਪਤਾ, ਆਟਾ ਸਭ ਕੁਝ ਸ਼ੈਵਾਂ ਜਿਹੜੀਆਂ ਮੁੱਲ ਦੀਆਂ ਮਿਲਦੀਆਂ ਅੱਜ ਕੱਲ੍ਹ, ਤੇ ਮੁਸ਼ਕਲਾਂ ਦੇ ਵਿੱਚ ਹੀ ਟੈਨਸ਼ਨ ਦੇ ਨਾਲ ਹੀ ਕਿਤੇ ਪਰਿਵਾਰ ਦੇ ਨਾਲ ਹੀ ਕੰਮ।
ਤੁਹਾਡੇ ਨਾਲ ਕਿਤੇ ਉਹਨੇ ਆਪਣੇ ਮਨ ਦੇ ਗੱਲ ਨਹੀਂ ਸਾਂਝੀ ਕੀਤੀ, ਮਨ ਦੀ ਕੋਈ ਬੋਝ ਹੋਵੇ ਜਿਹੜਾ ਮਨ ਦਾ, ਉਹਨੇ ਦੱਸਿਆ ਨਹੀਂ ਆਪਣੇ ਮਨ ਦਾ?
ਨਾ ਕੋਈ ਗੱਲਬਾਤ ਹੋਈ ਨਹੀਂ ਸਾਡੇ ਨਾਲ, ਮੈਨੂੰ ਮਿਲਿਆ ਤੱਕ ਨਹੀਂ ਵਿਚਾਰਾ।
ਇਸ ਤਰ੍ਹਾਂ ਇਹਨਾਂ ਨੇ ਦੱਸਿਆ ਅਚਾਨਕ, ਮੈਂ ਤੇ ਬਾਹਰ ਹਾਂ ਤੇ ਇੱਥੇ ਘਰ ਦੇ ਵਿੱਚ ਕਹਿੰਦੇ ਆਹ ਕੰਮ ਕਰ ਲਿਆ। ਇਹਨੂੰ ਛੱਡ ਕੇ ਆਇਆ ਵਾ ਆਪਣੀ ਵਾਈਫ ਨੂੰ, ਅਟਾਰੀ ਕੰਮ ਤੇ ਛੱਡ ਕੇ ਆਇਆ ਵੀ ਤੂੰ ਕੰਮ ਤੇ ਚੱਲ, ਉਹਨੂੰ ਕੰਮ ਤੇ ਛੱਡ ਕੇ ਆਇਆ। ਆਪ ਹੀ ਖਾਣੇ ਕੰਮ ਦਾ ਪਤਾ ਕਰਨ ਗਿਆ ਸੀ, ਮਿਲਿਆ ਨਹੀਂ, ਘਰ ਵਾਪਸ ਆ ਗਿਆ।
ਟੈਂਟ ਵਾਲੀ ਦੁਕਾਨ ਤੇ ਗਿਆ, ਉੱਥੇ ਵੀ ਨਹੀਂ ਮਿਲੀ ਦਿਹਾੜੀ।
ਹਾਂਜੀ,
ਟੈਂਟ ਵਾਲੀ ਦੁਕਾਨ ਤੇ ਗਿਆ, ਉੱਥੇ ਵੀ ਨਹੀਂ ਦਿਹਾੜੀ ਮਿਲੀ ਨੂੰ।
ਅੱਛਾ।
ਹਾਂਜੀ, ਤੇ ਆ ਕੇ ਫਿਰ ਘਰੇ ਏਦਾਂ ਇਹਨੇ ਕਰ ਲਿਆ। ਮਤਲਬ ਬੱਚਿਆਂ ਨੂੰ ਇਹਨੇ ਦਵਾਈ ਦੇ ਦਿੱਤੀ ਕੁੱਟ ਕੇ। ਮਤਲਬ ਦਲੀਆ
ਬੜਾ ਵੱਡਾ ਦਿਲ ਚਾਹੀਦਾ ਆਪਣੇ ਆਪ ਨੂੰ ਮਾਰਨ ਵਾਸਤੇ ਵੀ ਤੇ ਬੱਚਿਆਂ ਨੂੰ ਜ਼ਹਿਰੀਲੀ ਚੀਜ਼ ਦੇਣ ਵਾਸਤੇ।
ਮੈਂ ਇਹਨੇ ਵੀਰ ਜੀ ਦਲੀਆ ਬਣਾਇਆ, ਉਹਦੇ ਵਿੱਚ ਕੁੱਟ ਕੇ ਫੇਰ ਦਵਾਈ ਇਹਨੂੰ ਦਿੱਤੀ ਉਹਨਾਂ ਨੂੰ, ਬੱਚਿਆਂ ਨੂੰ।
ਬੱਚੇ ਬਹੁਤ।
ਹਾਂਜੀ, ਤੇ ਫਿਰ ਆਪ ਖਾਧੀ ਇਹਨੇ ਦਵਾਈ।
ਆਪਣੇ ਹੱਥੀਂ ਆਪਣੇ ਬੱਚਿਆਂ ਨੂੰ, ਬੇਟੀਆਂ ਸੀ ਦੋਨੋਂ ਹੀ।
ਹਾਂਜੀ, ਬੇਟੀਆਂ ਮਜਬੂਰੀ ਦੇ ਨਾਲ ਹੀ ਮਾਰਿਆ ਵੀ ਇਹ ਬੱਚਿਆਂ ਦਾ ਆਪਣਾ ਮਜਬੂਰੀ ਵਿਚਾਰੇ ਦੀ, ਮਜਬੂਰੀ ਕਰਕੇ ਇਹ ਕੰਮ ਕੀਤਾ ਉਹਨੇ।
ਹਾਂਜੀ, ਬੇਟੀਆਂ ਹੀ ਦੋਨੇ।
ਮਜਬੂਰੀ ਹੋ ਗਈ ਉਹਦੀ ਵਿਚਾਰੇ ਦੀ, ਜਦੋਂ ਦਿਹਾੜੀ ਨਾ ਮਿਲਣੀ, ਘਰ 'ਚ ਕੋਈ ਪੈਸਾ ਨਾ ਹੋਣਾ, ਖਾਣ ਪੀਣ ਲਈ ਨਾ ਬੱਚਿਆਂ ਵਾਸਤੇ ਕੁਝ ਹੋਣਾ, ਤੇ ਬੰਦੇ ਨੇ ਕੁਛ ਨਾ ਕੁਛ ਤਾਂ ਫਿਰ ਡਿਸਾਈਡ ਕਰਨਾ ਹੈ।
ਮੈਂ ਭਾਜੀ ਦੇਖ ਰਿਹਾ ਜਿਹੜੇ ਇਹਨਾਂ ਦਾ ਰਹਿਣ ਬਸੇਰਾ ਹੈ, ਉਹਦੇ ਹਾਲਾਤ ਵੀ ਇੰਨੇ ਵਧੀਆ ਨਹੀਂ ਹੈ।
ਨਹੀਂ ਜੀ, ਬਹੁਤ ਗਰੀਬੀ।
ਬਹੁਤ ਗਰੀਬੀ ਵਿਚਾਰਾ। ਮੈਂ ਕਿਹਾ ਇੱਥੋਂ ਪਿੰਡਾਂ ਦੇ ਵਿੱਚ ਵੀ ਜਾਂਦੇ, ਚਲੋ ਇਹ ਦੂਜਾ ਦੂਜੇ ਪਰਿਵਾਰ ਦੇ ਵਿੱਚੋਂ ਮਤਲਬ ਕੰਮ ਧੰਦਾ ਕਰਦੇ ਵਿਚਾਰੇ, ਮਿਹਨਤ ਕਰਦੇ ਸੀ।
ਬਾਕੀ ਉਹਦਾ
ਚੰਗਾ ਇਹ ਮੁੰਡਾ, ਪਰਿਵਾਰ ਵੀ ਚੰਗਾ ਸੀ, ਮਾਂ ਪਿਓ ਵੀ ਇਹਦਾ ਬਹੁਤ ਚੰਗਾ ਸੀ ਵਿਚਾਰੇ।
ਬਾਕੀ ਇਹ ਪਿੰਡ ਵਾਲੇ ਦੱਸਦੇ ਨਾ,
ਪਿਓ ਇਹਦੀ ਤੇ ਪਹਿਲਾਂ ਕੈਂਸਰ ਹੋ ਗਈ, ਉਹ ਤੇ ਬਹੁਤ ਪੈਸਾ ਲੱਗਾ, 3-4 ਲੱਖ ਰੁਪਈਆ ਵਿਚਾਰੇ ਨੇ ਕਰਜ਼ਾ ਚੁੱਕ ਕੇ ਲਾਇਆ, ਉਹ ਵੀ ਤੁਹਾਨੂੰ ਪਤਾ ਫਿਰ ਮੁਸ਼ਕਲਾਂ ਤੇ ਇਤਨੇ ਫਿਰ ਉਹਦੇ ਕਰਕੇ ਥੋੜ੍ਹਾ ਜਿਹਾ ਇਹਨੂੰ ਪ੍ਰੋਬਲਮ ਮੇਰੇ ਹਿਸਾਬ ਨਾਲ ਇਹੋ ਹੀ ਟੈਨਸ਼ਨ ਕੋਈ ਲੈ ਗਿਆ ਮੇਰੇ ਹਿਸਾਬ ਨਾਲ ਕਿ ਦਿਹਾੜੀ ਨਹੀਂ।
ਕਹਿੰਦੇ ਨੇ ਗਰੀਬੀ ਤੇ ਬਿਮਾਰੀ ਆ ਜਿਹੜੀ ਬੰਦੇ ਨੂੰ ਉੱਠਣ ਨਹੀਂ ਦਿੰਦੀ, ਤੇ ਜਿਸ ਪਰਿਵਾਰ ਦੇ ਵਿੱਚ ਦੋਨੋਂ ਚੀਜ਼ਾਂ ਆ ਜਾਣ ਉਹ ਤਾਂ ਫਿਰ ਇਸ ਤਰ੍ਹਾਂ ਦੇ ਹਾਲਾਤ ਬਣ ਜਾਂਦੇ।
ਹਾਂਜੀ ਹਾਂਜੀ ਹਾਂਜੀ, ਬਹੁਤ ਜ਼ਿਆਦਾ ਮੁਸ਼ਕਲ ਹੈ। ਅਸੀਂ ਤੇ ਇਹੋ ਹੀ ਮੰਗ ਕਰਦੇ ਕਿ ਇਹਦਾ ਵਿਚਾਰੀ ਦਾ ਕੋਈ ਸੋਚਿਆ ਜਾਵੇ, ਕੋਈ ਸਰਕਾਰ ਕੋਈ ਮਦਦ ਕਰੇ ਇਹਦੀ, ਕੋਈ ਨਾ ਕੋਈ ਇਹਨੂੰ ਇਹਦੇ ਬੱਚੇ ਦੀ ਹੋ ਜਾਏ ਕਿ ਆਉਣ ਵਾਲਾ ਸਮੇਂ ਦੇ ਵਿੱਚ ਇਹਨੂੰ ਥੋੜ੍ਹਾ ਭਵਿੱਖ ਇਹਨਾਂ ਦਾ ਸਹੀ ਹੋ ਜਾਵੇ। ਅਸੀਂ ਤੇ ਇਹੋ ਮੰਗ ਕਰਦੇ ਬਸ।
ਬਈ ਤੁਹਾਡੇ ਪਿੰਡ ਦੇ ਵਿੱਚ ਕਿਸੇ ਨਾਲ ਵੀ ਉਹਨੇ ਇਸ ਤਰ੍ਹਾਂ ਦਾ ਵਿਚਾਰ ਨਹੀਂ ਕੀਤਾ ਕਿ ਬਾਈ ਮੈਨੂੰ ਇਹ ਮਜਬੂਰੀ ਚੱਲ ਰਹੀ ਹੈ ਜਾਂ ਮੇਰੇ ਕੋਲ ਪੈਸੇ ਨਹੀਂ ਹੈ ਜਾਂ ਦਿਹਾੜੀ ਨਹੀਂ ਮਿਲ ਰਹੀ? ਹੁੰਦੀ ਸੀ ਗੱਲਬਾਤ?
ਨਾ ਨਾ, ਕੋਈ ਇਹੋ ਜਿਹੀ ਗੱਲ ਹੋਈ ਨਹੀਂ ਆ ਕਦੇ। ਗੱਲ ਕਿਸੇ ਨਾਲ ਵਿਚਾਰ ਵੀ ਨਹੀਂ ਇਹੋ ਜਿਹਾ ਸਾਂਝਾ ਕੀਤਾ ਕਿ ਰਿਸ਼ਤੇਦਾਰ ਭੈਣ ਭਰਾ ਨਾਲ ਵੀ ਨਹੀਂ ਕੀਤਾ, ਅੰਦਰੋਂ ਅੰਦਰ ਹੀ।
ਅੰਦਰੋਂ ਅੰਦਰ ਹੀ ਉਹ ਮਤਲਬ ਘੁੱਟਦਾ ਰਿਹਾ ਕਿ ਆਪਦੇ ਆਪ ਨੂੰ, ਇਸ ਕਰਕੇ ਇਹ ਕੰਮ ਕਰ ਲੈਣ।
ਵਧੀਆ ਇਨਸਾਨ ਸੀ ਵੈਸੇ।
ਭਾਜੀ ਮੈਂ ਨਾ ਇੱਥੇ ਪਿੰਡ ਦੇ ਇਕੱਲੇ ਇਕੱਲੇ ਘਰ ਨੂੰ ਜਾ ਕੇ ਪੁੱਛ ਲਓ ਕਿੱਦਾਂ ਦਾ ਬੰਦਾ ਹੈ, ਬਹੁਤ ਨਾਈਸ ਬੰਦਾ ਹੈ, ਕਿਸੇ ਨਾਲ ਕਦੀ ਮਾੜੀ ਚੰਗੀ ਨਹੀਂ ਕਰਦਾ ਇਹ।
ਬਹੁਤ ਜ਼ਿਆਦਾ ਜੀ,
ਕਦੀ ਸੋਚਿਆ ਤੁਸੀਂ ਕਿ ਲਵਪ੍ਰੀਤ ਇਸ ਤਰ੍ਹਾਂ ਵੀ ਕਰ ਲਏਗਾ ਆਪਣੇ ਆਪ ਨੂੰ ਜਾਂ ਆਪਣੀ ਜੀਵਨ ਲੀਲਾ ਸਮਾਪਤ?
ਨਾ ਭਾਜੀ, ਕਦੀ ਜ਼ਿੰਦਗੀ ਸੋਚਿਆ ਨਹੀਂ ਇਹ ਕੰਮ ਕਰ ਸਕਦਾ ਉਹਦੇ ਕੀ ਤਾਂ ਕੀ ਮਨ ਦੇ ਵਿੱਚ ਵਿਚਾਰ ਆ ਗਿਆ।
ਦਲੇਰ ਸੀ ਵੈਸੇ ਮੁੰਡਾ।
ਬਹੁਤ ਦਲੇਰ ਹੀ ਮੁੰਡਾ, ਗੱਭਰੂ ਹੀ ਮੁੰਡਾ, ਮਤਲਬ ਸਰੀਰ ਹੈਵੀ ਬੜਾ ਚੰਗਾ ਵਧੀਆ ਨੌਜਵਾਨ ਸੀ।
ਬਹੁਤ ਜ਼ਿਆਦਾ ਮੈਂ ਦਲੇਰ, ਬਹੁਤ ਜ਼ਿਆਦਾ।
ਮਜਬੂਰੀ ਭਾਜੀ ਇਹੋ ਹੀ ਹੋ ਗਈ ਆ ਕਿ ਘਰ ਦੇ ਵਿੱਚ ਨਾ ਕੋਈ, ਤੁਹਾਨੂੰ ਪਤਾ ਹੀ ਆ ਅੱਜ ਕੱਲ੍ਹ ਕੰਮ ਗੁਜ਼ਾਰਾ ਜਿਹੜਾ ਬੜਾ ਔਖਾ ਚੱਲਦਾ, ਮਾੜੇ ਘਰ ਦੇ ਵਿੱਚ ਬਹੁਤ ਔਖਾ ਗੁਜ਼ਾਰਾ ਚੱਲਦਾ ਵਾ। ਹੁਣ 300-400 ਦਿਹਾੜੀ ਆ ਬੰਦੇ ਦੀ, ਆਟਾ ਵੀ ਮੁੱਲ ਦਾ, ਖੰਡ ਚਾਹ ਲਿਆਉਣੀ, 300-400 ਨਾਲ ਕੀ ਕਰੂਗਾ ਬੰਦਾ? 150-200 ਦੀ ਬੰਦੇ ਦੀ ਸਬਜ਼ੀ ਆ ਜਾਂਦੀ ਹੈ। ਮਜਬੂਰੀ ਵਿਚਾਰੇ ਦੀ ਇਹੋ ਹੀ ਹੋ ਗਈ ਮੈਨੂੰ, ਜ਼ਿਆਦਾ ਹੀ ਤੰਗ ਹੀ ਹੋ ਗਿਆ ਕਿਤੇ ਮੇਰੇ ਹਿਸਾਬ ਨਾਲ।
ਤਾਂ ਜ਼ਰੂਰ ਮਜਬੂਰੀਆਂ ਹੀ ਜਿਹੜੀਆਂ ਨੇ ਹਾਲਾਤ ਇਹੋ ਜਿਹੇ ਬਣਾ ਦਿੰਦੀਆਂ ਨੇ। ਤਾਂ ਬੰਦਾ ਜਦੋਂ ਟੁੱਟ ਜਾਂਦਾ ਜਾਂ ਹਾਰ ਜਾਂਦਾ ਹੈ, ਤਾਂ ਜਦੋਂ ਉਮੀਦਾਂ ਨਹੀਂ ਰਹਿੰਦੀਆਂ ਤਾਂ ਫਿਰ ਉਹ ਜਿਹੜਾ ਇਹ ਰਾਹ ਚੁਣਦਾ ਹੈ।
ਇਹੋ ਜਿਹੇ ਰਸਤੇ ਤੇ ਜਾਣਾ ਆਸਾਨ ਨਹੀਂ, ਆਪਣੇ ਆਪ ਨੂੰ ਮਾਰ ਲੈਣਾ, ਆਪਣੇ ਨਾਲ ਆਪਣੀਆਂ ਦੋ ਜਿਹੜੀਆਂ ਮਾਸੂਮ ਜਿਹੀਆਂ ਧੀਆਂ ਸੀ, ਜਿਨ੍ਹਾਂ ਵਾਸਤੇ ਪਹਿਲਾਂ ਹੱਥ ਜੋੜਦੇ ਸੀ, ਦੁਆਵਾਂ ਦਿੰਦੇ ਸੀ, ਪਰ ਉਹਨਾਂ ਨੂੰ ਆਪਣੇ ਹੱਥੀਂ ਜ਼ਹਿਰ ਦੇ ਦੇਣਾ ਅਤੇ ਫਿਰ ਆਪਣੀ ਜੀਵਨ ਲੀਲਾ ਸਮਾਪਤ ਕਰ ਲੈਣਾ। ਜਿਵੇਂ ਪਿੰਡ ਵਾਲੇ ਵੀ ਦੱਸ ਰਹੇ ਨੇ, ਬਾਈ ਦਲੇਰ ਸੀ, ਵੈਸੇ ਤਾਂ ਕੋਈ ਇੰਨਾ ਵੱਡਾ ਨਹੀਂ ਸੀ ਹੌਸਲਾ ਕਿ ਆਪਣੇ ਆਪ ਨੂੰ ਜੀਵਨ ਲੀਲਾ ਸਮਾਪਤ ਕਰੇ, ਪਰ ਬਾਈ ਜਿਵੇਂ ਉਹ ਦਲੇਰ ਸੀ ਜਾਂ ਉਹਦੇ ਵਧੀਆ ਚੱਲ ਰਿਹਾ ਸੀ, ਸਿਰਫ ਦਿਹਾੜੀ ਨਾ ਮਿਲਣਾ ਹੀ ਇੱਕ ਰੀਜਨ ਬਣ ਗਿਆ ਇਸ ਤਰ੍ਹਾਂ ਦਾ।
ਹਾਂਜੀ ਹਾਂਜੀ, ਇਹੋ ਰੀਜਨ ਬਣ ਗਿਆ, ਕਿਉਂਕਿ ਵੇਖੋ ਬੰਦਾ ਮਿਹਨਤੀ ਹੀ, ਬੰਦਾ ਬਹੁਤ ਜ਼ਿਆਦਾ ਮਿਹਨਤ ਬਹੁਤ ਕਰਦਾ ਸੀ, ਕੰਮ ਨਹੀਂ ਮਿਲਿਆ ਜਦੋਂ ਮੁਸ਼ਕਲ ਆ ਗਈ ਘਰ ਦੇ ਵਿੱਚ, ਕਿ ਜਦੋਂ ਤੁਹਾਡੇ ਸਾਹਮਣੇ ਉਹ ਦੱਸ ਰਹੇ ਨੇ ਕਿ ਇੱਕ ਦਿਨ ਸਾਡੇ ਕੋਲ ਕੋਈ ਪੈਸਾ ਨਹੀਂ ਹੈਗਾ ਸੀ ਤੇ ਉੱਥੋਂ ਦੁਕਾਨ ਤੋਂ ਵਿਚਾਰੇ ਨੇ 100 ਰੁਪਇਆ ਲਿਆ ਕੇ ਤੇ ਦੁੱਧ ਲਿਆ ਕੇ ਬੱਚੇ ਨੂੰ ਪਿਆਇਆ।
ਜੀ।
ਕਿੰਨੀ ਮੁਸ਼ਕਲ, ਉਹਨੂੰ ਕੰਮ ਨਹੀਂ ਮਿਲਦਾ ਸੀ, ਕੰਮ ਕਰਕੇ ਉਹਨੇ ਫਿਰ ਆਪਣਾ ਕੋਈ ਨਾ ਕੋਈ ਡਿਸਾਈਡ ਕਰ ਲਿਆ।
ਹੁਣ ਪਰਿਵਾਰ ਦੇ ਵਿੱਚ ਕਿੰਨੇ ਮੈਂਬਰ ਨੇ?
ਪਰਿਵਾਰ ਦੇ ਵਿੱਚ ਸਿਰਫ ਇੱਕ ਇਹ ਨੇ ਤੇ ਇਹਨਾਂ ਦਾ ਬੇਟਾ ਛੋਟਾ ਜਿਹਾ, ਉਹ ਕੋਈ 3-4 ਸਾਲ ਦਾ ਹੋਏਗਾ ਵਾ, 2.5 ਸਾਲਾਂ ਦਾ
ਕਿੰਨੇ ਸਾਲ?
2.5 ਸਾਲ।
ਵਾ। ਹਾਂਜੀ।
ਉਸ ਨੂੰ ਮਾਸੂਮ ਨੂੰ ਤਾਂ ਪਤਾ ਵੀ ਨਹੀਂ ਕੀ ਬੀਤੀ ਹੈ ਜੀ।
ਨਾ ਭਾਜੀ, ਉਹ ਤੇ ਆ ਤੁਹਾਡੇ ਸਾਹਮਣੇ ਇੱਥੇ ਆਇਆ ਹੁਣੇ ਭੱਜਾ ਫਿਰਨ ਦਿਆ, ਉਹਨੂੰ ਪਤਾ ਹੀ ਨਹੀਂ ਆ।
ਇੱਥੇ ਖੇਡਦਾ ਫਿਰਦਾ ਬੱਚਾ।
ਅਸੀਂ ਤੇ ਇਹੋ ਕਹਿੰਦੇ ਕਿ ਆਉਣ ਵਾਲਾ ਸਮਾਂ ਵਿਚਾਰੇ ਦਾ ਭਵਿੱਖ ਜਿਹੜਾ ਸਹੀ ਹੋ ਜਾਏ, ਜਿਹੜੀ ਗਰੀਬੀ ਆ ਗਾਂਹ ਵੀ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦਾ ਥੋੜ੍ਹਾ ਕੋਈ ਸਰਕਾਰ ਫਾਇਦਾ ਕਰੇ, ਕੁਝ ਸੋਚਿਆ ਜਾਵੇ ਇਹਨਾਂ ਵਾਸਤੇ।
ਬਹੁਤ ਸਾਰੇ ਇਸ ਤਰ੍ਹਾਂ ਦੇ ਹੋਰ ਵੀ ਪਰਿਵਾਰ ਨੇ ਜਿਹੜੇ ਮੁਸੀਬਤਾਂ ਝੱਲ ਰਹੇ ਨੇ ਜਾਂ ਆਪਣੇ ਹਾਲਾਤਾਂ ਨਾਲ ਲੜ ਰਹੇ ਨੇ, ਤਾਂ ਹੱਦੋਂ ਵੱਧ ਜਦੋਂ ਆਉਂਦੇ ਨੇ ਮੁਸੀਬਤਾਂ ਪੈ ਜਾਂਦੀਆਂ ਨੇ, ਫਿਰ ਬੰਦਾ ਇਸ ਰਾਹ ਤੁਰ ਪੈਂਦਾ ਜਾਂ ਆਪਣੀ ਜੀਵਨ ਲੀਲਾ ਸਮਾਪਤ ਕਰ
ਹਾਂਜੀ ਹਾਂਜੀ, ਇਹ ਬਹੁਤ ਸਾਰੇ ਪਰਿਵਾਰ ਨੇ ਜੀ ਗਰੀਬੀ ਦੇ ਵਿੱਚ, ਬਹੁਤ ਸਾਰਾ ਪਰਿਵਾਰ ਜਿਹੜਾ ਇੱਦਾਂ ਚੱਲ ਰਿਹਾ ਵਾ। ਮਜਬੂਰੀ ਨੂੰ ਕੋਈ ਕਰਦਾ ਭਾਜੀ, ਕਿਸੇ ਦਾ ਦਿਲ ਨਹੀਂ ਕਰਦਾ ਕਿ ਮੈਂ ਮਰ ਜਾਵਾਂ ਕਿ ਜਾਂ ਆਪਣੇ ਬੱਚਿਆਂ ਨੂੰ ਇਹ ਇੱਦਾਂ ਕਰ ਦੇਵਾਂ। ਤੁਹਾਨੂੰ ਪਤਾ ਅੱਜ ਕੱਲ੍ਹ ਮਾਂ ਪਿਓ ਆਪਣੇ ਬੱਚੇ ਨੂੰ ਕੋਈ ਪਟੋਕੀ ਵੀ ਨਹੀਂ ਲਾਉਣ ਦਿੰਦਾ, ਤੇ ਉਹਨੇ ਕਿੱਡਾ ਤਗੜਾ ਦਿਲ ਕੱਢ ਕੇ ਆਪਣਾ ਵੇਖੋ ਕੀਤਾ ਕੰਮ।
ਨਹੀਂ
ਮਜਬੂਰੀ ਉਹਨੂੰ ਕਰ ਗਈ ਇਹ ਕੰਮ, ਮਜਬੂਰੀ ਨੇ ਕਰਾ ਦਿੱਤਾ ਵਾ। ਹਾਂਜੀ।
ਲੱਗਦਾ। ਤੁਸੀਂ ਸਾਰੇ ਪਿੰਡ ਵਾਲੇ ਕੋਈ ਮਦਦ ਦੀ ਅਪੀਲ ਲਾਉਣੀ ਚਾਹੁੰਦੇ ਹੋ ਕਿ ਕਿਸ ਤਰ੍ਹਾਂ ਦੀ ਮਦਦ ਹੋਣੀ ਚਾਹੀਦੀ ਹੈ, ਸਰਕਾਰ ਤਾਈਂ ਅਪੀਲ ਲਾਉਣੀ ਚਾਹੁੰਦੇ ਹੋ ਤੁਸੀਂ?
ਅਸੀਂ ਤੇ ਇਹੋ ਪਿੰਡ ਦੇ ਲੋਕ ਸਾਰੇ ਇਹੋ ਹੀ ਕਹਿੰਦੇ ਆ ਕਿ ਸਰਕਾਰ ਵੱਲੋਂ ਕੋਈ ਨਾ ਕੋਈ ਇਹਨਾਂ ਦੀ ਮਦਦ ਕੀਤੀ ਜਾਵੇ। ਪੜ੍ਹੀ ਲਿਖੀ ਆ ਕੁੜੀ ਵਿਚਾਰੀ, ਐਜੂਕੇਸ਼ਨ ਆ, ਕੋਈ ਸਰਕਾਰੀ ਵਗੈਰਾ ਜੋਬ ਵਗੈਰਾ ਮਿਲ ਜੇ ਜਾਂ ਕੋਈ ਵਿਚਾਰੇ ਦਾ ਕੋਈ ਸੁਧਾਰ ਹੋ ਜੇ, ਆਉਣ ਵਾਲੇ ਸਮੇਂ 'ਚ ਬੱਚੇ ਦੇ ਭਵਿੱਖ ਵਧੀਆ ਹੋ ਜਾਏਗਾ। ਹਾਂਜੀ।
ਤਾਂ ਗੱਲਬਾਤ ਕਰਦੇ ਆ ਭੈਣ ਨਾਲ ਦੁਬਾਰਾ ਤੋਂ। ਭੈਣੇ, ਹੁਣ ਕਿਸ ਤਰ੍ਹਾਂ ਫਿਰ ਪਰਿਵਾਰ ਦਾ ਚੱਲੇਗਾ, ਕੀ ਅਪੀਲ ਲਾਉਣੀ ਚਾਹੁੰਦੇ ਹੋ ਸਾਡੇ ਚੈਨਲ ਦੇ ਮਾਧਿਅਮ ਨਾਲ?
ਮੈਂ ਕੋਈ ਜੋਗੀ ਨਹੀਂ ਆ, ਮੈਂ ਆਪਣਾ ਬੱਚਾ ਕਿੱਦਾਂ ਪਾਲੂੰਗੀ?
ਇਹ ਉਹ ਮਾਸੂਮ ਬੱਚਾ ਹੈ ਜਿਹੜਾ ਦੋ ਭੈਣਾਂ ਦਾ ਭਰਾ ਹੈ, ਪਰ ਇਸ ਦੀਆਂ ਦੋ ਮਾਸੂਮ ਜਿਹੀਆਂ ਭੈਣਾਂ ਸੀ ਜਿਹੜੀਆਂ, ਉਹ ਵੀ ਇਸ ਜਹਾਨ ਤੇ ਨਹੀਂ ਹੈ, ਤੇ ਇਸ ਦਾ ਜਿਹੜਾ ਪਿਤਾ ਜਿਸ ਦਾ ਨਾਮ ਲਵਪ੍ਰੀਤ ਦੱਸਿਆ ਜਾ ਰਿਹਾ, ਉਹ ਵੀ ਇਸ ਜਹਾਨ ਤੋਂ ਅਲਵਿਦਾ ਹੋ ਗਿਆ, ਇਸ ਜਹਾਨੋਂ ਤੁਰ ਗਿਆ ਹੈ। ਪਰ ਹਾਲਾਤ ਇੰਨੇ ਵਧੀਆ ਨਹੀਂ ਹੈ ਪਰਿਵਾਰ ਦੇ, ਤੁਸੀਂ ਦੇਖ ਰਹੇ ਹੋ ਕਿ ਜਿਹੜਾ ਇਹਨਾਂ ਦਾ ਰਹਿਣ ਬਸੇਰਾ ਉਹ ਵੀ ਇੰਨਾ ਵਧੀਆ ਨਹੀਂ ਹੈ। ਮਜਬੂਰੀਆਂ ਬਹੁਤੀਆਂ ਵਧੀਆ ਹੋਣ ਤਾਂ ਉਸਨੇ ਇਹ ਰਾਹ ਚੁਣਿਆ ਹੈ। ਇਹ ਬੇਟਾ ਉਹਨਾਂ ਦਾ,
ਹਾਂਜੀ ਵੀਰ ਜੀ, ਉਹਨਾਂ ਦਾ। ਹਾਂਜੀ।
ਇਹ ਲਵਪ੍ਰੀਤ ਦਾ ਵੀਰ।
ਹਾਂਜੀ।
ਤੇ ਬਾਈ ਹੁਣ ਪਰਿਵਾਰ ਦਾ ਹੋਰ ਤਾਂ ਕੋਈ ਹੈ ਨਹੀਂ ਸਹਾਰਾ।
ਨਾ ਵੀਰ ਜੀ, ਇਹੋ ਹੀ ਹੁਣ ਤੇ। ਹਾਂਜੀ।
ਜ਼ਰੂਰ ਪਿੰਡ ਵਾਲੇ ਜਿਹੜੇ ਨੇ ਇਸ ਵੇਲੇ ਉਹਨਾਂ ਦੇ ਵੀ ਹਿਰਦੇ ਵਲੂੰਧਰੇ ਗਏ ਜਦੋਂ ਇਹ ਸਾਰਿਆਂ ਨੂੰ ਪਤਾ ਚੱਲਿਆ ਕਿ ਦੋ ਮਾਸੂਮ ਜਿਹੀਆਂ ਧੀਆਂ ਤੇ ਆਪਣੇ ਆਪ ਜੀਵਨ ਲੀਲਾ ਸਮਾਪਤ ਕੀਤੀ ਹੈ, ਉਹ ਵੀ ਜ਼ਹਿਰੀਲੀ ਦਵਾਈ ਪੀਤੀ ਜਾਂਦੀ ਹੈ। ਤੇ ਮਜਬੂਰੀ ਇਹੀ ਹੈ ਕਿ ਦਿਹਾੜੀ ਨਾ ਮਿਲਣੀ, ਹਾਲਾਤ ਇੰਨੇ ਵਧੀਆ ਨਹੀਂ ਸੀ, ਪੈਸੇ ਨਾ ਹੋਣਾ। ਬਹੁਤ ਇਹੋ ਜਿਹੇ ਪਰਿਵਾਰ ਨੇ ਪੰਜਾਬ ਦੇ ਵਿੱਚ ਹੋਰ ਵੀ ਜਿਨ੍ਹਾਂ ਦੇ ਹਾਲਾਤ ਬਦ ਤੋਂ ਬਦਤਰ ਨੇ। ਤਾਂ ਸਰਕਾਰਾਂ ਜ਼ਰੂਰ ਦਾਅਵੇ ਕਰਦੀਆਂ ਨੇ ਅਸੀਂ ਰੁਜ਼ਗਾਰ ਦੇ ਰਹੇ ਹਾਂ, ਪਰ ਜਦੋਂ ਇੱਥੇ ਪਹੁੰਚਦੇ ਹਾਂ, ਇਹੋ ਜਿਹੇ ਪਰਿਵਾਰਾਂ ਤਾਈਂ ਪਹੁੰਚਦੇ ਹਾਂ, ਫਿਰ ਜ਼ਮੀਨੀ ਪੱਧਰ ਤੇ ਪਤਾ ਚੱਲਦਾ ਬਾਈ ਸਰਕਾਰਾਂ ਸਿਰਫ ਦਾਅਵਿਆਂ ਦੇ ਵਿੱਚ ਹੈ, ਸਿਰਫ ਵੱਡੇ ਲਾਰਿਆਂ ਦੇ ਨਾਲ ਹੀ ਸੱਤਾ ਦੇ ਵਿੱਚ ਆਉਂਦੀਆਂ ਨੇ। ਜਿਹੜੀ ਜਨਤਾ ਵੋਟਾਂ ਪਾਉਂਦੀ ਹੈ ਉਹ ਜਨਤਾ ਅੱਜ ਵੀ ਰੋਂਦੀ ਹੈ। ਤਾਂ ਬਾਈ ਜਦੋਂ ਵੋਟਾਂ ਲੈਣੀਆਂ ਨੇ ਉਦੋਂ ਦਾ ਆਉਂਦੇ ਨੇ ਸਾਰੇ, ਤਾਂ ਹੁਣ ਕੋਈ MLA ਮੰਤਰੀ ਪਹੁੰਚੇ ਇਸ ਪਰਿਵਾਰ ਤਾਈਂ?
ਅਜੇ ਤੱਕ ਨਹੀਂ ਕੋਈ ਪਹੁੰਚਿਆ ਜੀ, ਨਹੀਂ ਪਹੁੰਚਿਆ ਅਜੇ ਤੱਕ ਕੋਈ ਵੀ। ਅਸੀਂ ਤੇ ਕਹਿੰਦੇ ਵੀ ਕੋਈ ਨਾ ਕੋਈ ਪਹੁੰਚੇ ਇੱਥੇ ਆ ਕੇ, ਇਹਨਾਂ ਦੀ ਕੋਈ ਮਦਦ ਹੋਵੇ ਕਿ ਕੋਈ ਸਮਾਂ ਜਿਹੜਾ ਇਹਨਾਂ ਦਾ ਕੋਈ, ਕਿਉਂਕਿ ਮਾਂ ਪਿਓ ਦੀ ਵੀ ਇੱਦਾਂ ਲੰਘ ਗਈ ਇਹਨਾਂ ਦੀ, ਗਾਂਹ ਉਹ ਵੀ ਵਿਚਾਰਾ ਆਪਣਾ ਇਹੋ ਜਿਹਾ ਕਦਮ ਚੁੱਕ ਗਿਆ ਤੇ ਗਾਂਹ ਹੁਣ ਬੱਚਾ ਵੀ ਇਹਨਾਂ ਦੀ ਵਾਈਫ ਆ, ਇਹ ਵੀ ਵਿਚਾਰੇ ਇਹਨਾਂ ਦਾ ਕੋਈ ਸੁਧਾਰ ਹੋ ਜੇ ਵਧੀਆ, ਕੋਈ ਸਰਕਾਰ ਮਦਦ ਕਰ ਦੇਵੇ।
ਲਵਪ੍ਰੀਤ ਪੜ੍ਹਿਆ ਸੀ?
ਪੜ੍ਹਿਆ ਸੀ ਬੱਚਾ ਵੀ, ਉਹ ਵੀ ਕੋਈ 10-12 ਮੇਰੇ ਹਿਸਾਬ ਨਾਲ ਪੜ੍ਹਿਆ ਸੀ।
ਕਿੰਨਾ ਪੜ੍ਹਿਆ ਸੀ?
ਉਹ ਵੀ ਬੇਰੁਜ਼ਗਾਰ, ਬੜੀ ਉਹਨੇ ਮਿਹਨਤ ਕੀਤੀ, ਕੋਈ ਨੋ ਜੋਬ ਵਗੈਰਾ ਕੁਛ ਨਹੀਂ ਮਿਲਿਆ ਉਹਨੂੰ ਵਿਚਾਰੇ ਨੂੰ, ਬੜੀ ਮਿਹਨਤ ਕੀਤੀ ਉਹਨੇ ਵਿਚਾਰੇ ਨੇ।
ਬੇਰੁਜ਼ਗਾਰੀ ਸੀ ਬਸ।
ਬੇਰੁਜ਼ਗਾਰੀ ਬਹੁਤ ਜ਼ਿਆਦਾ।
ਪਰ ਸਰਕਾਰਾਂ ਵੱਡੇ ਵੱਡੇ ਬੈਨਰ ਲਾ ਰਹੀਆਂ ਨੇ, ਵੱਡੇ ਵੱਡੇ ਜਿਹੜੇ ਜਿਹੜੇ ਹੋਲਡਿੰਗ ਪੋਸਟਰ ਲਾ ਦਿੰਦੀਆਂ ਨੇ ਬਈ ਕਿ ਅਸੀਂ ਤਾਂ ਬਹੁਤ ਰੁਜ਼ਗਾਰ ਦਿੱਤਾ, ਪਿੰਡਾਂ ਤਾਈਂ ਪਹੁੰਚਦਾ ਜਾਂ ਨਹੀਂ ਪਹੁੰਚਦਾ?
ਇੱਥੇ ਤੇ ਅਜੇ ਤੱਕ ਸਾਡੇ ਤੇ ਕੋਈ ਪਹੁੰਚਿਆ ਨਹੀਂ ਆ। ਸਹੀ ਮੈਨੇ ਪੁੱਛਦੇ
ਆਂਦੇ ਬੜਾ ਰਾਸ਼ਨ ਤਾਂ ਹੀ ਵੰਡ ਦਿੱਤਾ ਜਾਂਦਾ, ਫ੍ਰੀ ਦੀਆਂ ਸਹੂਲਤਾਂ ਬੜੀਆਂ ਦਿੱਤੀਆਂ ਜਾਂਦੀਆਂ ਨੇ।
ਵੀਰ ਜੀ ਪਲੱਸ 2 ਕੀਤੀ ਵੀ ਵਿਚਾਰੇ ਨੇ, ਫਾਰਮ ਫੂਰਮ ਵੀ ਬੜੇ ਭਰੇ, ਪਰ ਨਹੀਂ ਨੌਕਰੀ ਵੀ ਨਹੀਂ ਮਿਲੀ ਉਹਨੂੰ ਕੋਈ। ਭਰਤੀਆਂ ਭੁਰਤੀਆਂ ਵੇਖੀ ਉਹਨੇ ਵਿਚਾਰੇ ਨੇ।
ਜਿਹੜੀਆਂ ਸਰਕਾਰੀ ਸਹੂਲਤਾਂ ਉਹ ਮਿਲਦੀਆਂ ਜਾਂ ਨਹੀਂ ਮਿਲਦੀਆਂ? ਸਾਡਾ CM ਆ ਜਿਹੜਾ ਭਗਵੰਤ ਮਾਨ, ਉਹ ਤੇ ਬੜੇ ਵੱਡੇ ਵੱਡੇ ਪੋਸਟਰ ਲਾ ਰਿਹਾ ਬਾਈ।
ਉਹ ਵੀਰ ਜੀ ਦਾਅਵੇ ਕਰਨ ਵਾਲੇ ਕੋਈ ਨਹੀਂ ਕਰਨ ਵਾਲੇ, ਉਹ ਗਰੀਬਾਂ ਵਾਸਤੇ ਦਾਅਵੇ ਕਰਦੇ।
ਤੇ ਜਦੋਂ ਵੋਟਾਂ ਲੈਣੀਆਂ ਉਦੋਂ ਆਉਂਦੇ ਨੇ।
ਉਹਦੇ ਵੀਰ ਜੀ ਭੱਜੇ ਆਉਂਦੇ, ਉਹਦੇ ਤੇ ਮਿੱਠੇ ਹੁੰਦੇ ਮੂੰਹ ਤੇ ਪੂਰੇ। ਹੁਣ ਇਹ ਗਰੀਬਾਂ ਨੂੰ ਵੇਖੋ ਕੀ ਬਣਿਆ ਪਿਆ ਉਹਨਾਂ ਦੇ ਜਵਾਕਾਂ ਦਾ।
ਤਗੜੇ ਜਿਹੜੇ ਭਾਜੀ ਤਗੜੇ ਹੋਈ ਜਾਂਦੇ ਆ, ਮਾੜਾ ਜਿਹੜਾ ਗਰੀਬ ਬੰਦਾ ਉਹ ਮਾੜਾ ਹੀ ਹੋਈ ਜਾਂਦਾ, ਕਿਉਂਕਿ ਤਗੜਾ ਤਾਂ ਹੋਈ ਜਾਂਦਾ ਉਹਦਾ ਕੋ ਆਪਣੇ ਬੱਚੇ ਨੂੰ ਜੋਬ ਦਵਾ ਲੈਂਦਾ ਗਾਂਹ। ਮਾੜੇ ਬੰਦੇ ਨੂੰ ਕਿੱਥੋਂ ਜੋਬ ਮਿਲਣੀ? ਜਿਹੜਾ ਤਗੜਾ ਕੋਈ ਸਰਕਾਰੀ ਨੌਕਰੀ ਲੱਗਾ ਗਾਂਹ ਉਹਨੇ ਆਪਣੇ ਬੱਚੇ ਦਾ ਸੋਚ ਲੈਣਾ ਵੀ ਮੇਰਾ ਬੱਚਾ ਸਟੈਂਡ ਹੋ ਜਾਵੇ, ਤੇ ਮਾੜੇ ਨੇ ਮਾੜਾ ਆਪੇ ਹੋਣਾ ਜਦੋਂ ਉਹਨੂੰ ਕੁਝ ਮਿਲਣਾ ਹੀ ਨਹੀਂ।
ਮਾੜੇ ਨੂੰ ਆਪੇ ਮਜਬੂਰੀ ਹੋਈ।
ਭਾਈ ਜਦੋਂ ਵੋਟਾਂ ਲੈਣ ਆਉਂਦੇ ਨੇ ਉਦੋਂ ਤੁਸੀਂ ਆਹ ਹਾਲਾਤ ਨਹੀਂ ਦੱਸਦੇ ਜੀ ਆਹ ਹਾਲਾਤ ਆ ਸਾਡੇ ਯਾਰ, ਪਹਿਲਾਂ ਵੋਟਾਂ ਬਾਅਦ ਚ ਪਾਉਣੀਆਂ, ਪਹਿਲਾਂ ਹਾਲਾਤ ਸਾਡੇ ਸੁਧਾਰ ਦਿਓ ਯਾਰ।
ਭਾਜੀ ਸਭ ਕੁਝ ਦੱਸੀਦਾ, ਸਰਕਾਰ ਕੰਨ ਨਹੀਂ ਨਾ ਕਰਦੀ ਐ ਇਹਨੂੰ।
ਉਹ ਮਿੱਠੇ ਪੋਚੇ ਲਾ ਕੇ।
ਗਰੀਬ ਜਿਹੜਾ ਗਰੀਬ ਦਾ ਗਰੀਬ ਹੀ ਰਹਿਣ ਦਿਆ ਵਾ। ਕਿੰਨਾ ਕੁ ਦਿੰਦੇ? ਅਸੀਂ ਤੇ ਕਹਿੰਦੇ ਵੀ ਆ ਰਾਸ਼ਨ ਜੋ ਮਿਲਦਾ, ਦੂਜਾ ਤੀਜਾ ਛੇਵਾਂ ਮਿਲਦੀਆਂ, ਇਹ ਨਾ ਮਿਲਣ ਵੀ ਆਹ ਜਿਹੜੇ ਨੌਜਵਾਨਾਂ ਨੂੰ ਕੋਈ ਨੌਕਰੀ ਜੋਬ ਵਗੈਰਾ ਮਿਲ ਜੇ। ਆੜਾ ਰਾਸ਼ਨ ਦੇ ਦਿੰਦੇ ਆ ਕੋਈ 10-15 ਕਿਲੋ ਜਿੰਨਾ ਵੀ ਦਿੰਦੇ ਆ, ਰਾਸ਼ਨ ਨਾਲ ਕੀ ਗੁਜ਼ਾਰਾ ਹੁੰਦਾ ਤੁਸੀਂ ਦੱਸੋ? ਮਹੀਨਾ 2-3 ਮਹੀਨੇ ਦਾ ਰਾਸ਼ਨ ਆਉਂਦਾ, ਉਹਦੇ ਨਾਲ ਕੋਈ ਗੁਜ਼ਾਰਾ ਨਹੀਂ ਹੁੰਦਾ। ਅਸਲ ਦੇ ਵਿੱਚ ਚਾਹੀਦਾ ਨੌਜਵਾਨਾਂ ਨੂੰ ਕੋਈ ਅੱਗੇ ਆਉਣ, ਕੋਈ ਨੌਕਰੀ ਵਗੈਰਾ ਮਿਲੇ, ਉਹ ਆਪਣਾ ਘਰ ਦਾ ਸਰਕਲ ਚਲਾਉਣ।
ਮਤਲਬ ਮੁਫਤ ਦੀਆਂ ਚੀਜ਼ਾਂ ਦੇ ਲਾਲਚ ਨਹੀਂ ਦੇਣੇ ਚਾਹੀਦੇ, ਰੁਜ਼ਗਾਰ ਦੇਣਾ ਚਾਹੀਦਾ।
ਰੁਜ਼ਗਾਰ ਚਾਹੀਦਾ ਜੀ, ਹਰ ਕਿਸੇ ਨੂੰ ਰੁਜ਼ਗਾਰ ਮਿਲੇ, ਆਪੋ ਆਪਣਾ ਆਪਣੇ ਸਟੈਂਡ ਕਰਨ ਬੱਚੇ।
ਜਦੋਂ ਰੁਜ਼ਗਾਰ ਨਹੀਂ ਮਿਲਣਾ, ਹੁਣ ਲਵਪ੍ਰੀਤ ਪੜ੍ਹਿਆ ਲਿਖਿਆ ਬੰਦਾ ਸੀ ਜਿਹੜਾ ਮਰ ਗਿਆ ਹੋਇਆ, ਇਸ ਟਾਈਮ ਆਪਣੀ ਡੈਥ ਕਰ ਗਿਆ। ਕੋਈ ਨੂੰ ਰੁਜ਼ਗਾਰ ਮਿਲਿਆ ਹੁੰਦਾ, ਆਪੇ ਕਾਰੋਬਾਰ ਆਪਣਾ ਕੋਈ ਸੈੱਟ ਹੁੰਦਾ ਉਹਦਾ। ਉਹਨੂੰ ਨਾ ਰੁਜ਼ਗਾਰ ਮਿਲਣ ਕਰਕੇ ਦਿਹਾੜੀਆਂ ਕਰਦਾ, ਦਿਹਾੜੀ ਭਾਜੀ ਕੋਈ ਮਿਲਦੀ ਕਦੀ ਨਹੀਂ ਮਿਲਦੀ, ਦਿਹਾੜੀ ਨਾਲ ਬੰਦੇ ਦਾ ਗੁਜ਼ਾਰਾ ਕਿੱਥੇ ਹੁੰਦਾ। ਹੁਣ ਇਹਨੇ ਆਪਣਾ ਡਿਸਾਈਡ ਕਰ ਲਿਆ ਕਿ ਕੋਈ ਹੁੰਦਾ ਉਹਦੇ ਕੋਲ ਕੋਈ ਜੌਬ ਵਗੈਰਾ ਕੁਛ ਹੁੰਦਾ ਤੇ ਆਪੇ ਉਹ ਆਪਣਾ ਘਰ ਦਾ ਸਰਕਲ ਸਹੀ ਚੱਲਦਾ। ਇਹ ਮਜਬੂਰੀ।
ਪਰ ਸਰਕਾਰਾਂ ਵੀ ਜ਼ਿੰਮੇਵਾਰ ਨੇ ਇਸ ਚੀਜ਼ ਦੇ ਵਿੱਚ।
ਸਰਕਾਰਾਂ ਬਿਲਕੁਲ ਜ਼ਿੰਮੇਵਾਰ ਆ, ਵੱਧ ਤੋਂ ਵੱਧ ਸਰਕਾਰਾਂ ਜ਼ਿੰਮੇਵਾਰ ਆ ਜੀ, ਕਿਉਂਕਿ ਨੌਜਵਾਨਾਂ ਨੂੰ ਰੋਜ਼ਗਾਰ ਦੇਣ, ਆਪੇ ਕੰਮ ਸਾਰੇ ਸੈੱਟ ਹੋਣ।
ਲਵਪ੍ਰੀਤ ਜਿਹੇ ਹੋਰ ਵੀ ਬੜੇ ਨੌਜਵਾਨ ਨੇ ਜਿਹੜੇ ਅੱਜ ਵੀ ਮਜਬੂਰੀ ਨਾਲ ਅੰਦਰੋਂ ਅੰਦਰ ਹੀ ਮਰ ਰਹੇ ਨੇ, ਉਹਨਾਂ ਨੂੰ ਆਪਣਾ ਦਰਦ ਦੱਸਿਆ ਵੀ ਨਹੀਂ ਜਾਂਦਾ ਜੀ।
ਬਹੁਤ ਜ਼ਿਆਦਾ ਭਾਜੀ। ਨਸ਼ੇ ਦੇ ਵਿੱਚ ਪਤਾ ਕਿਉਂ ਵੱਧਦਾ ਅੱਜ ਕੱਲ੍ਹ ਬੱਚਾ ਜਿਹੜਾ, ਜਦੋਂ ਕੋਈ ਕਾਰੋਬਾਰ ਨਹੀਂ ਮਿਲਣਾ, ਮਾਂ ਪਿਓ ਨੇ ਵੀ ਘਰੋਂ ਭਜਾਉਣਾ ਵੀ ਚਲੋ ਕੰਮ ਕਰੋ ਜਾ ਕੇ, ਤੇ ਦਿਹਾੜੀ ਇੱਕ ਲਾ ਲਈ ਨਾ ਲਾਈ, ਜਦੋਂ ਕਾਰੋਬਾਰ ਮਿਲੇ ਕੋਈ ਨਾ ਕੋਈ ਤੇ ਆਪੇ ਬੱਚਾ ਵੀ ਕੋਈ ਸਹੀ ਸਟੈਂਡ ਹੋਵੇ ਬੱਚੇ ਦਾ। ਜਦੋਂ ਬੱਚੇ ਨੂੰ ਕੋਈ ਪੜ੍ਹ ਲਿਖ ਲੈਣਾ, ਕਿਸੇ ਨੇ 12 ਕਰ ਲਈਆਂ, ਕਿਸੇ ਨੇ 10 ਕਰ ਲਈਆਂ, ਜਦੋਂ ਕਾਰੋਬਾਰ ਨਹੀਂ ਕਿਸੇ ਨੂੰ ਮਿਲਣਾ ਤੇ ਉਹਨੇ ਫਿਰ ਕੀ ਕਰਨਾ, ਅੱਕ ਕੇ ਕੋਈ ਨਸ਼ੇ ਨੂੰ ਪੈਣਾ ਬੱਚੇ ਨੇ। ਕਾਰੋਬਾਰ ਕੋਈ ਬੱਚਿਆਂ ਨੂੰ ਮਿਲਿਆ ਜਾਵੇ। ਅਸੀਂ ਤੇ ਇਹੋ ਸਰਕਾਰ ਤੋਂ ਮੰਗ ਕਰਦੇ ਵੀ ਗਾਂਹ ਕਾਰੋਬਾਰ ਬੱਚਿਆਂ ਨੂੰ, ਜਿਹੜੇ ਨੌਜਵਾਨ ਪੜ੍ਹੇ ਲਿਖੇ ਆ, ਉਹਨਾਂ ਨੂੰ ਕੋਈ ਜੋਬ ਵਗੈਰਾ ਮਿਲੇ, ਲਵਪ੍ਰੀਤ ਵਾਂਗੂ ਹੋਰ ਨੌਜਵਾਨ ਇਸ ਤਰ੍ਹਾਂ ਨਾ ਕਰਨ।
ਹਾਂ, ਜ਼ਰੂਰ ਸੋਚਣ ਵਾਲਾ ਤੇ ਵੱਡਾ ਸਵਾਲ ਹੈ। ਰੁਜ਼ਗਾਰ ਨਹੀਂ ਹੈ, ਬੇਰੁਜ਼ਗਾਰ ਹੈ। ਨੌਜਵਾਨ ਜਿਹੜੇ ਨੇ ਅੱਜ ਵੀ ਹਾਲਾਤਾਂ ਦੇ ਮਾਰੇ ਨੇ। ਜਿਵੇਂ ਬਾਈ ਦੱਸ ਰਿਹਾ ਕਿ ਨੌਜਵਾਨ ਜਿਹੜੇ ਨੇ ਨਸ਼ੇੜੀ ਤਾਂ ਬਣ ਰਹੇ ਨੇ ਜਦੋਂ ਉਹਨਾਂ ਨੂੰ ਰੁਜ਼ਗਾਰ ਨਹੀਂ ਮਿਲਦਾ, ਰੋਟੀ ਨਹੀਂ ਮਿਲਦੀ। ਤਾਂ ਜਦੋਂ ਪੜ੍ਹਿਆ ਲਿਖਿਆ ਨੌਜਵਾਨ ਇਹੋ ਜਿਹੇ ਹਾਲਾਤਾਂ ਦੇ ਵਿੱਚ ਹੁੰਦਾ ਹੈ ਤਾਂ ਫਿਰ ਮਜਬੂਰੀਆਂ ਬਣ ਜਾਂਦੀਆਂ, ਜਾਂ ਤਾਂ ਉਹ ਆਪਣੇ ਆਪ ਨੂੰ ਮਾਰ ਲੈਂਦਾ ਹੈ ਜਾਂ ਫਿਰ ਨਸ਼ੇ ਦੀ ਲਤ ਲਾ ਲੈਂਦਾ ਹੈ। ਤਾਂ ਬਾਈ ਇਹੋ ਜਿਹੇ ਬਹੁਤ ਸਾਰੇ ਪਰਿਵਾਰ ਨੇ ਜਿਹੜੇ ਰੁਲਦੇ ਪਏ ਨੇ, ਜਿਨ੍ਹਾਂ ਨਾਲ ਪਿੱਛੇ ਰਹਿ ਨਹੀਂ ਜਾਂਦਾ ਕੋਈ, ਬਸ ਰਹਿ ਜਾਂਦੀਆਂ ਨੇ ਤੇ ਸਿਰਫ ਯਾਦਾਂ। ਅੱਜ ਲਵਪ੍ਰੀਤ ਦੀਆਂ ਸਿਰਫ ਯਾਦਾਂ ਨੇ, ਪਰ ਜੇ ਸਰਕਾਰਾਂ ਨੇ ਸੋਚਿਆ ਹੁੰਦਾ ਇਸ ਪਰਿਵਾਰਾਂ ਦੇ ਬਾਰੇ, ਇਹਨਾਂ ਦੇ ਹਾਲਾਤਾਂ ਦੇ ਬਾਰੇ, ਤਾਂ ਅੱਜ ਇਹ ਹਾਲਾਤ ਨਾ ਬਣਦੇ। ਲਵਪ੍ਰੀਤ ਜਿਹਾ ਨੌਜਵਾਨ ਜਿਹੜਾ ਇਸ ਦੁਨੀਆ ਤੋਂ ਅਲਵਿਦਾ ਨਾ ਹੁੰਦਾ, ਉਹਨਾਂ ਆਪਣੀ ਜਾਨ ਜਿਹੜੀ ਆ ਉਹਦੀ ਬਚ ਜਾਂਦੀ। ਪਰ ਜਦੋਂ ਮਜਬੂਰੀਆਂ ਨੇ, ਦਿਹਾੜੀ ਇੱਕ ਆਮ ਜਿਹੀ ਦਿਹਾੜੀ ਹੈ, ਦਿਹਾੜੀ 200, 300, 400 ਪਰ ਰੁਪਈਆ ਮਿਲਦੀ ਹੈ, ਤਾਂ ਉਹਦੇ ਨਾਲ ਪਰਿਵਾਰ ਨਹੀਂ ਚੱਲਦੇ। ਪਰ ਜਦੋਂ ਵੋਟਾਂ ਲੈਣੀਆਂ ਨੇ ਉਦੋਂ ਵੱਡੇ ਵੱਡੇ ਵਾਅਦੇ ਨੇ, ਦਾਅਵੇ ਨੇ, ਪਰ ਜਿਵੇਂ ਪਿੰਡ ਵਾਲੇ ਦੱਸ ਰਹੇ ਨੇ ਕਿ ਵੋਟਾਂ ਲੈਣ ਤੋਂ ਬਾਅਦ ਨਾ ਕੋਈ ਇੱਥੇ ਨੇਤਾ ਆਉਂਦਾ ਨਾ ਮੰਤਰੀ ਆਉਂਦਾ ਹੈ, ਸਿਰਫ ਵੋਟਾਂ ਲੈਣ ਵੇਲੇ ਹੀ ਹੱਥ ਜੋੜਨੇ ਆਉਂਦੇ ਨੇ। ਤਾਂ ਜਦੋਂ ਮਜਬੂਰੀਆਂ ਦੱਸੀਆਂ ਜਾਂਦੀਆਂ ਨੇ ਉਦੋਂ ਇਹਨਾਂ ਦੀ ਸਾਰ ਨਹੀਂ ਲੈਂਦੇ। ਜਦੋਂ ਵੋਟਾਂ ਲੈਣੀਆਂ ਉਦੋਂ ਤੁਸੀਂ ਮਜਬੂਰੀਆਂ ਦੱਸਦੇ ਹੋ ਜਾ ਕੇ, ਬਾਅਦ ਚ ਜਿੱਤਣ ਤੋਂ ਬਾਅਦ ਤੁਹਾਡੀ ਸਾਰ ਲੈਂਦੇ ਨੇ।
ਸਾਰਾ ਕੁਝ ਇੱਥੇ ਦੱਸਦੇ ਆ ਜੀ, ਹਰ ਇੱਕ ਜਦੋਂ ਕੱਲੇ ਕੱਲੇ ਘਰ ਦੇ ਵਿੱਚ ਹੱਥ ਜੋੜ ਕੇ ਆਉਂਦੇ ਆ, ਮੰਗਦੇ ਵੀ ਸਾਨੂੰ ਕਾਰੋਬਾਰ ਦਿਓ। ਮੈਂ ਆਮ ਆਦਮੀ ਪਾਰਟੀ ਦਾ ਪੰਚਾਇਤ ਮੈਂਬਰ ਵੀ ਹਾਂ। ਹਾਂਜੀ ਹਾਂਜੀ, ਅਸੀਂ ਤੇ ਇਹੋ ਕਹਿੰਦੇ ਆ ਵੀ ਪਿੰਡ ਦਾ ਰੋਜ਼ਗਾਰ ਮਿਲੇ ਹਰ ਕਿਸੇ ਨੂੰ।
ਭਾਈ ਚਾਹੇ ਆਮ ਆਦਮੀ ਪਾਰਟੀ ਹੈ, ਚਾਹੇ ਜਿਹੜੀ ਮਰਜ਼ੀ ਪਾਰਟੀ ਹੈ, ਪਰ ਇਸ ਵੇਲੇ ਪਾਰਟੀ ਨੇ ਨਹੀਂ, ਇਸ ਵੇਲੇ ਬੇਰੁਜ਼ਗਾਰੀ ਦੀ ਮੌਤ ਮਰਿਆ ਬੰਦਾ।
ਹਾਂਜੀ ਹਾਂਜੀ, ਬੇਰੁਜ਼ਗਾਰ, ਹਾਂਜੀ ਹਾਂਜੀ, ਬੇਰੁਜ਼ਗਾਰੀ ਦੀ ਇਹ ਇਸੇ ਕਰਕੇ ਉਹ ਗੱਲ ਮੈਂ ਕਹਿੰਦਾ ਵੀ ਰੋਜ਼ਗਾਰ ਮਿਲੇ ਹਰ ਕਿਸੇ ਨੂੰ। ਆਹ ਰੋਜ਼ਗਾਰ ਬਣ ਜੇ ਕੋਈ ਵਿਚਾਰੇ ਕੋਈ ਨਾ ਕੋਈ ਕਾਰੋਬਾਰ ਹੁੰਦਾ ਤੇ ਆਪਣਾ ਕੋਈ ਮਤਲਬ ਸਟੈਂਡ।
ਆਪਦਿਆਂ ਨਾਲ ਦਿਲ ਪਰਿਵਾਰ ਨਹੀਂ ਭਰਨੇ ਭਾਜੀ, ਭਾਵੇਂ ਤੁਸੀਂ ਪੰਚਾਇਤ ਦੇ ਮੈਂਬਰ ਹੋ, ਭਾਵੇਂ ਜੋ ਮਰਜ਼ੀ ਹੈ, ਜੋ ਰੁਜ਼ਗਾਰ ਨਾਲ ਹੀ ਤੁਹਾਡਾ ਪਰਿਵਾਰ ਚੱਲਦਾ।
ਹਾਂਜੀ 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 ਹਾਂਜੀ, ਰੋਜ਼ਗਾਰ ਚਾਹੀਦਾ ਭਾਜੀ, ਰੋਜ਼ਗਾਰ ਤੋਂ ਬਗੈਰ ਕੁਛ ਨਹੀਂ ਹੈਗਾ। ਮਾੜੇ ਬੰਦੇ ਨੂੰ ਰੋਜ਼ਗਾਰ ਚਾਹੀਦਾ ਚਾਹੀਦਾ ਵਾ। ਤੁਹਾਨੂੰ ਮੈਂ ਹੁਣ ਇਹੋ ਗੱਲ ਦੱਸੀ ਆ ਵੀ ਜਿਹੜਾ ਤਗੜਾ ਵਾ ਉਹਨੇ ਤੇ ਉਹਦਾ ਤੇ ਸਟੈਂਡ ਹੈਗਾ ਵਾ, ਉਹਨੇ ਆਪਣੇ ਗਾਂਹ ਬੱਚੇ ਨੂੰ ਸਟੈਂਡ ਕਰ ਲੈਣਾ ਵਾ।
ਉਹ ਨਹੀਂ
ਪੈਸਾ ਧੇਲਾ ਲਾ ਕੇ ਆਪਣੇ ਬੱਚੇ ਨੂੰ ਗਾਂਹ ਨੌਕਰੀ ਦਵਾ ਦੇਣੀ। ਤੇ ਮਾੜੇ ਨੇ ਕੀ ਕਰਨਾ? ਮਾੜੇ ਨੇ ਜੇ ਕੋਈ ਜੌਬ ਲੈਣ ਵੀ ਜਾਣਾ ਵਾ, ਕੋਈ ਲੈ ਲਓ ਕੋਈ ਸਰਕਾਰੀ ਨੌਕਰੀ ਵੀ ਲੈਣੀ ਆ, ਤੇ ਪਹਿਲ ਆਧਾਰ ਤੇ ਪਹਿਲੋਂ ਕਹਿੰਦੇ ਵੀ ਲਿਆਓ 3-4 ਲੱਖ ਰੁਪਈਆ ਲਿਆਓ ਬਾਈ।
ਬਾਈ, ਹੱਸਦਾ ਵਸਦਾ ਪਰਿਵਾਰ ਸੀ, ਅੱਜ ਉੱਜੜ ਗਿਆ ਹੈ ਕਿ ਮਜਬੂਰੀ ਸਿਰਫ ਦਿਹਾੜੀ ਨਾ ਮਿਲਣੀ।
ਦਿਹਾੜੀ
ਕੋਈ ਹੋਰ ਕਿਸੇ ਨੇ ਨਹੀਂ ਮਾਰਿਆ ਇਸ ਨੂੰ, ਆਪਣੇ ਆਪ ਨੂੰ ਮਾਰ ਲਿਆ।
ਆਪਣੇ ਆਪ ਨੂੰ ਮਾਰ ਲਿਆ, ਆਪਣੇ ਬੱਚਿਆਂ ਨੂੰ ਮਾਰ ਲਿਆ। ਕਿੱਡਾ ਤਗੜਾ ਉਹਨੇ ਭਾਜੀ ਵੇਖੋ ਡਿਸਾਈਡ ਲਿਆ ਵਾ, ਆਪਣੀਆਂ ਧੀਆਂ ਨੂੰ ਵੀ ਨਾਲ ਉਹਨੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਵੀ ਨਾ ਕਿਤੇ ਧੱਕੇ ਧੋੜੇ ਖਾਣ।
ਮਜਬੂਰੀ ਖਾਤਰ ਮਾਰਿਆ ਇਹਨੇ ਵਿਚਾਰੇ।
ਮੁਸ਼ਕਲ ਦੇ ਕਰਕੇ ਉਹਨੇ ਇਸ ਮੁਸ਼ਕਲ ਦੇ ਵਿੱਚ ਬੱਚਿਆਂ ਨੂੰ ਵੀ ਨਾਲ ਆਪਣਾ ਡਿਸਾਈਡ ਕਰ ਲਿਆ।
ਇਹੋ ਕਦਮ ਚੁੱਕਿਆ ਉਹਨੇ ਵਿਚਾਰੇ ਨੇ।
ਇਹ ਬੱਚਾ ਉਦੋਂ ਇੱਥੇ ਮੌਜੂਦ ਸੀ ਜਾਂ ਇਹ
ਨਹੀਂ, ਇਹ ਚਾਚੇ ਕੋਲ ਹੀ
ਇਹ ਬੱਚਾ ਆਪਣੇ ਚਾਚੇ ਕੋਲ ਸੀ।
ਤੇ ਜੇ ਉਹ ਇਹ ਵੀ ਬੱਚਾ ਇੱਥੇ ਹੁੰਦਾ ਤੇ
ਇਹਦਾ ਵੀ ਉਹਨੇ ਕਰ ਦੇਣਾ ਸੀ, ਜੇ ਵੀ ਇੱਥੇ ਹੁੰਦਾ ਇਹਦਾ ਵੀ ਇਹਨੂੰ ਕਰ ਦੇਣਾ ਸੀ। ਤੁਹਾਨੂੰ ਪਤਾ ਮਜਬੂਰੀ ਨੂੰ ਉਹਨੇ ਫਿਰ ਆਪਣੇ ਕਰਨਾ ਹੀ ਕਰਨਾ ਸੀ ਵੀ ਇਹ ਵੀ ਧੱਕੇ ਧੋੜੇ ਖਾਊ।
ਕਿੱਡੀ ਕੁ ਮਜਬੂਰੀ ਉਹਦੀ,
ਹੁਣ ਇਹ ਆਪਣੇ ਚਾਚੇ ਕੋਲ ਸੀ, ਇਹਦੀ ਤਾਂ ਬਚ ਗਈ ਜਾਨ।
ਤਾਂ ਇਹਦੀ ਜਾਨ ਬਚੀ।
ਹਾਂਜੀ।
ਤੇ ਭਾਈ, ਇਹ ਮਾਸੂਮ ਜਿਹਾ ਜਿਹੜਾ ਬੱਚਾ ਹੈ, ਵੀਰ ਦੱਸ ਰਿਹਾ ਕਿ ਜੇ ਉਹ ਵੀ ਇੱਥੇ ਮੌਜੂਦ ਹੁੰਦਾ ਤਾਂ ਸ਼ਾਇਦ ਇਸ ਦਾ ਪਿਤਾ ਜਿਹੜਾ ਹੈ ਉਹ ਇਸ ਨੂੰ ਵੀ ਜ਼ਹਿਰ ਦੇ ਦਿੰਦਾ, ਕਿਉਂਕਿ ਇਹ ਮਜਬੂਰੀ ਹੱਦੋਂ ਵੱਧ ਵਧੀ, ਦਿਹਾੜੀ ਨਾ ਮਿਲਣਾ, ਪੈਸੇ ਨਾ ਹੋਣਾ, ਸਿਰਫ ਇਹੀ ਹਾਲਾਤ ਸੀ ਕਿ ਲਵਪ੍ਰੀਤ ਜਿਹੜਾ ਨੌਜਵਾਨ ਸੀ ਉਸ ਨੂੰ ਜ਼ਹਿਰ ਪੀਣਾ ਪਿਆ, ਆਪਣੀਆਂ ਧੀਆਂ ਨੂੰ ਜ਼ਹਿਰ ਦੇਣਾ ਪਿਆ।
ਬਾਕੀ ਉਹਦੀ ਕਿਸਮਤ ਹੀ ਬਚ ਗਿਆ ਵਿਚਾਰਾ।
ਇਹੋ ਜਿਹੇ ਬਹੁਤ ਸਾਰੇ ਪਰਿਵਾਰ ਨੇ ਹੋਰ ਵੀ ਜਿਹੜੇ ਰੋਂਦੇ ਨੇ, ਜਿਹੜੇ ਮਜਬੂਰੀਆਂ ਦੇ ਮਾਰੇ ਨੇ, ਤਾਂ ਉਹਨਾਂ ਨੂੰ ਜੇ ਬਚਾਉਣਾ ਤਾਂ ਸਰਕਾਰਾਂ ਨੂੰ ਵੀ ਚਾਹੀਦਾ ਰੁਜ਼ਗਾਰ ਜ਼ਰੂਰ ਦੇਣ, ਮੁਹੱਈਆ ਹੋਣਾ ਚਾਹੀਦਾ। ਬਾਈ, ਅੱਜ ਇਸ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ, ਕੋਈ ਵਾਲੀ ਵਾਰਸ ਨਹੀਂ ਹੈ। ਅੱਜ ਵੀ ਉਮੀਦਾਂ ਤੇ ਹੀ ਹੈ ਕਿ ਕੋਈ ਦਾਨੀ ਸੱਜਣ ਜਾਂ ਸਰਕਾਰਾਂ ਇਹਨਾਂ ਦੀ ਬਾਂਹ ਫੜ ਲੈਣ, ਪਰ ਉਮੀਦ ਹੈ, ਉਮੀਦਾਂ ਦੇ ਨਾ ਸਰਕਾਰਾਂ ਪਹੁੰਚਦੀਆਂ ਨਜ਼ਰ ਆਉਂਦੀਆਂ ਨੇ ਤੇ ਨਾ ਕਿਸੇ ਨੇ ਆਉਣਾ ਹੈ। ਫਿਰ ਵੀ ਦਾਨੀ ਸੱਜਣ ਨੇ ਜਿਹੜੇ ਉਹ ਸਾਡੀ ਅਪੀਲ ਜ਼ਰੂਰ ਸੁਣਨ, ਇਸ ਪਰਿਵਾਰ ਦੀ ਬਾਂਹ ਜ਼ਰੂਰ ਫੜਨ। ਉਮੀਦ ਹੈ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਦਾਨੀ ਸੱਜਣ ਇਸ ਪਰਿਵਾਰ ਤਾਈਂ ਪਹੁੰਚੇਗਾ। ਪਰ ਲਵਪ੍ਰੀਤ ਨੌਜਵਾਨ ਜਿਸ ਨੇ ਆਪਣੇ ਆਪ ਨੂੰ ਜ਼ਹਿਰੀਲੀ ਦਵਾਈ ਦਿੱਤੀ ਅਤੇ ਆਪਣੀਆਂ ਮਾਸੂਮ ਜਿਹੀਆਂ ਧੀਆਂ ਨੂੰ ਜ਼ਹਿਰ ਦੇ ਦਿੱਤਾ, ਉਹਨੇ ਵਾਪਸ ਨਹੀਂ ਆਉਣਾ। ਇਸ ਪਰਿਵਾਰ ਦਾ ਦਰਦ ਇਸ ਵੇਲੇ ਪਰਿਵਾਰ ਵਾਲੇ ਹੀ ਬਿਹਤਰ ਜਾਣਦੇ ਨੇ, ਪਰ ਸਾਨੂੰ ਚਾਹੀਦਾ ਹੈ, ਸਰਕਾਰਾਂ ਨੂੰ ਚਾਹੀਦਾ ਹੈ ਕਿ ਜ਼ਰੂਰ ਨੌਜਵਾਨਾਂ ਵੱਲ ਧਿਆਨ ਦੇਣ, ਜਿਹੜੇ ਪੜ੍ਹੇ ਲਿਖੇ ਨੌਜਵਾਨ ਨੇ ਉਹ ਬੇਰੁਜ਼ਗਾਰ ਨਾ ਹੋਣ। ਕੈਮਰਾਮੈਨ ਅਜੇ ਦੇ ਨਾਲ ਧਰਮਵੀਰ ਗਿੱਲ ਲਾਲੀ, ਅੰਮ੍ਰਿਤਸਰ।
ਇਹ ਘਟਨਾ ਵਾਪਰੀ ਜਿਹੜੀਆਂ ਤਿੰਨ ਮੌਤਾਂ ਹੋ ਗਈਆਂ, ਕੀ ਘਟਨਾ ਤੇ ਕੀ ਕਾਰਵਾਈ ਕੀਤੀ ਗਈ?
ਇਹ ਗਰੀਬੀ ਤੋਂ ਤੰਗ ਆਇਆ ਸੀ ਉਹਨਾਂ ਨੂੰ।
ਅੱਛਾ ਜੀ।
ਹਾਂਜੀ, ਕੋਈ ਜ਼ਹਿਰੀਲੀ ਦਵਾਈ ਪੀ ਕੇ।
ਅੱਛਾ, ਕਿੰਨਿਆਂ ਦੀ ਮੌਤਾਂ ਹੋਈਆਂ?
ਤਿੰਨ ਹੋਏ, ਦੋ ਬੱਚੀਆਂ ਨੇ, ਇੱਕ ਆਪ ਆ ਜੀ।
ਅੱਛਾ ਜੀ, ਤੇ ਕੀ ਕਾਰਵਾਈ ਕੀਤੀ ਗਈ?
ਲਵਪ੍ਰੀਤ ਸਿੰਘ, ਲਵਪ੍ਰੀਤ ਸਿੰਘ। 174 ਦੀ ਕਾਰਵਾਈ ਕੀਤੀ ਹੈ ਜੀ।
ਠੀਕ ਠੀਕ।